ਕਿਰਪਾ ਕਰਕੇ ਚਾਚਾ ਜਾਨ, ਅਸੀਂ ਇਹ ਕਿਵੇਂ ਕਰ ਸਕਦੇ ਹਾਂ? ਅਸੀਂ ਰਾਹਿਬ ਨਾਲ ਮੰਗਣੀ ਕਿਵੇਂ ਕਰ ਸਕਦੇ ਹਾਂ, ਜਦੋਂ ਸਾਡਾ ਬਚਪਨ ਵਿੱਚ ਹੀ ਨਿਕਾਹ ਹੋ ਚੁੱਕਾ ਹੈ? ਮਾਸੂਮ ਜਿਹੀ ਮੀਰਬ ਨੇ ਨਮ ਅੱਖਾਂ ਨਾਲ ਆਪਣੇ ਚਾਚਾ ਜਾਨ ਨੂੰ ਪੁੱਛਿਆ। ਕਿਹੋ ਜਿਹਾ ਨਿਕਾਹ ਬੇਟੀ? ਬਚਪਨ ਦੇ ਨਿਕਾਹ ਦੀ ਕੋਈ ਵੈਲਿਊ ਨਹੀਂ ਹੁੰਦੀ ਅਤੇ ਉਹ ਤਾਂ ਬਸ ਇੱਕ ਡਰਾਮਾ ਸੀ। ਅਸਲੀਅਤ ਵਿੱਚ ਅਜਿਹਾ ਕੁਝ ਵੀ ਨਹੀਂ ਸੀ। ਤੁਹਾਨੂੰ ਜਿੰਨਾ ਦੱਸਿਆ ਗਿਆ, ਤੁਸੀਂ ਬਸ ਉਹੀ ਯਾਦ ਰੱਖਿਆ, ਜਦਕਿ ਹਕੀਕਤ ਇਸ ਦੇ ਬਿਲਕੁਲ ਉਲਟ ਹੈ, ਜੋ ਮੈਂ ਮੰਨਦਾ ਹਾਂ। ਅਸਦ ਸਾਹਿਬ ਨੇ ਮੀਰਬ ਨੂੰ ਬਹੁਤ ਪਿਆਰ ਨਾਲ ਸਮਝਾਇਆ। ਚਾਚਾ ਜਾਨ, ਮੰਮੀ ਨੇ ਤਾਂ ਕਿਹਾ ਸੀ ਕਿ ਤੁਹਾਡੀ ਮੰਮੀ ਨੇ ਝੂਠ ਬੋਲਿਆ ਸੀ। ਬੇਟੀ, ਸਭ ਝੂਠ ਸੀ ਅਤੇ ਖੁਦ ਸੋਚੋ, ਜੇ ਅਜਿਹਾ ਕੁਝ ਹੁੰਦਾ ਤਾਂ ਕੀ ਤੁਹਾਡੇ ਨਾਨਕੇ ਵਾਲੇ ਅੱਜ ਤੱਕ ਤੁਹਾਡੇ ਤੋਂ ਦੂਰ ਰਹਿੰਦੇ? ਇੱਕ ਦਿਨ ਵੀ ਆ ਕੇ ਉਹਨਾਂ ਨੇ ਪੁੱਛਿਆ ਕਿ ਤੂੰ ਕਿਵੇਂ ਹੈ, ਕਿਵੇਂ ਜੀ ਰਹੀ ਹੈ, ਕਿੱਥੇ ਹੈ, ਕਿੱਥੇ ਨਹੀਂ ਹੈ? ਨਹੀਂ ਨਾ? ਤਾਂ ਫਿਰ ਕਿਉਂ ਉਸ ਰਿਸ਼ਤੇ ਬਾਰੇ ਸੋਚ ਰਹੀ ਹੈ ਜਿਸ ਦਾ ਕੋਈ ਵਜੂਦ ਹੀ ਨਹੀਂ ਅਤੇ ਆਪਣੇ ਬਾਪ ਵਰਗੇ ਚਾਚਾ ਜਾਨ ਨੂੰ ਨਾਰਾਜ਼ ਕਰ ਰਹੀ ਹੈ? ਇਸ ਵਾਰ ਉਹਨਾਂ ਨੇ ਉਸ ਨੂੰ ਇਮੋਸ਼ਨਲ ਬਲੈਕਮੇਲ ਕੀਤਾ। ਨਹੀਂ ਚਾਚਾ ਜਾਨ, ਤੁਹਾਡਾ ਦਿਲ ਦੁਖਾਉਣ ਦਾ ਤਾਂ ਅਸੀਂ ਸੋਚ ਵੀ ਨਹੀਂ ਸਕਦੇ। ਤੁਸੀਂ ਸਾਡੇ ਵੱਡੇ ਹੋ, ਤੁਸੀਂ ਜਿਵੇਂ ਕਹੋਗੇ ਅਸੀਂ ਉਵੇਂ ਹੀ ਕਰਾਂਗੇ। ਉਹ ਉਹਨਾਂ ਦੇ ਕੋਲ ਆਉਂਦੀ ਹੋਈ ਗੋਡਿਆਂ ਦੇ ਬਲ ਬੈਠ ਕੇ ਉਹਨਾਂ ਦਾ ਹੱਥ ਫੜ ਕੇ ਬੋਲੀ ਤਾਂ ਉਹ ਉਸ ਦੇ ਸਿਰ ਤੇ ਪਿਆਰ ਭਰਿਆ ਹੱਥ ਰੱਖ ਗਏ। ਜਦਕਿ ਦਿਲ ਵਿੱਚ ਹੁਣ ਬਹੁਤ ਸਕੂਨ ਸੀ। ਮੀਰਬ ਅਜੇ ਸਤਾਰਾਂ ਸਾਲ ਅਤੇ ਕੁਝ ਮਹੀਨਿਆਂ ਦੀ ਸੀ ਅਤੇ ਜਦੋਂ ਤੱਕ ਉਹ ਅਠਾਰਾਂ ਸਾਲ ਦੀ ਨਹੀਂ ਹੋ ਜਾਂਦੀ, ਪਾਵਰ ਆਫ ਅਟਾਰਨੀ ਅਸਦ ਸਾਹਿਬ ਕੋਲ ਸੀ। ਅਠਾਰਾਂ ਸਾਲ ਦੀ ਹੁੰਦਿਆਂ ਹੀ ਪਾਵਰ ਆਫ ਅਟਾਰਨੀ ਮੀਰਬ ਨੂੰ ਮਿਲ ਜਾਣੀ ਸੀ ਅਤੇ ਵਿਆਹ ਹੁੰਦਿਆਂ ਹੀ ਸਭ ਕੁਝ ਉਸਦੇ ਸ਼ੌਹਰ ਦਾ ਹੋ ਜਾਣਾ ਸੀ ਅਤੇ ਅਜਿਹਾ ਉਹ ਕਦੇ ਵੀ ਨਹੀਂ ਹੋਣ ਦੇਣਾ ਚਾਹੁੰਦੇ ਸਨ। ਇੰਨੇ ਵੱਡੇ ਬਿਜ਼ਨਸ ਅੰਪਾਇਰ ਨੂੰ ਉਹਨਾਂ ਨੇ ਪਿਛਲੇ ਗਿਆਰਾਂ ਸਾਲਾਂ ਤੋਂ ਸੰਭਾਲਿਆ ਹੋਇਆ ਸੀ ਅਤੇ ਹੁਣ ਬਸ ਉਹ ਉਡੀਕ ਵਿੱਚ ਸਨ ਕਿ ਕਦੋਂ ਮੀਰਬ ਅਠਾਰਾਂ ਸਾਲ ਦੀ ਹੋਵੇ ਅਤੇ ਉਹ ਅਮਨ ਨਾਲ ਉਸ ਦੀ ਮੰਗਣੀ ਕਰਵਾ ਦੇਣ। ਇਸ ਵੇਲੇ ਉਹ ਤੁਰਕੀ ਵਿੱਚ ਮੌਜੂਦ ਆਪਣੇ ਲਗਜ਼ਰੀ ਅਪਾਰਟਮੈਂਟ ਵਿੱਚ ਸਨ, ਜਿੱਥੇ ਪਿਛਲੇ ਗਿਆਰਾਂ ਸਾਲਾਂ ਤੋਂ ਉਹਨਾਂ ਨੇ ਮੀਰਬ ਨੂੰ ਰੱਖਿਆ ਹੋਇਆ ਸੀ। ਹਿੰਦੁਸਤਾਨ ਤੋਂ ਦੂਰ, ਸਭ ਰਿਸ਼ਤਿਆਂ ਤੋਂ ਦੂਰ, ਜ਼ਿੰਦਗੀ ਦੀ ਹਰ ਸੁੱਖ ਸੁਵਿਧਾ ਉਸ ਨੂੰ ਦਿੱਤੀ ਗਈ ਸੀ, ਸਿਵਾਏ ਆਪਣਿਆਂ ਦੇ। ਅਕਸਰ ਉਹ ਇਸ ਇਕੱਲੇਪਨ ਤੋਂ ਡਰ ਜਾਂਦੀ ਸੀ, ਪਰ ਮਿਸ ਨੂਰ ਜਹਾਂ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਚਮਕਦਾ ਸਿਤਾਰਾ ਸੀ, ਜੋ ਉਸ ਨਾਲ ਉਸ ਦੇ ਘਰ ਵਿੱਚ ਰਹਿੰਦੀ ਸੀ। ਉਹਨਾਂ ਦੀ ਵਜ੍ਹਾ ਨਾਲ ਹੀ ਉਹ ਬੋਲਦੀ ਸੀ, ਹੱਸਦੀ ਸੀ, ਮੁਸਕਰਾਉਂਦੀ ਸੀ, ਜ਼ਿੰਦਗੀ ਨੂੰ ਜੀ ਲੈਂਦੀ ਸੀ। ਅਤੇ ਕਾਲਜ ਵਿੱਚ ਉਸ ਦੀ ਦੋਸਤ ਸੀ ਰੀਨਾ, ਜੋ ਬੰਗਾਲ ਤੋਂ ਆਈ ਸੀ। ਉਹ ਸਾਂਵਲੀ ਜਿਹੀ ਕੁੜੀ ਮੀਰਬ ਦੀ ਸਭ ਤੋਂ ਚੰਗੀ ਦੋਸਤ ਸੀ। ਬਾਕੀ ਰਿਸ਼ਤਿਆਂ ਦੇ ਨਾਂ 'ਤੇ ਉਸ ਕੋਲ ਸਿਰਫ ਇੱਕ ਚਾਚਾ ਜਾਨ ਸਨ, ਜੋ ਮਹੀਨੇ ਵਿੱਚ ਇੱਕ ਦੋ ਵਾਰ ਆ ਕੇ ਉਸ ਨਾਲ ਮਿਲ ਲੈਂਦੇ ਸਨ।
ਅਤੇ ਕਈ ਵਾਰ ਤਾਂ ਕਈ ਮਹੀਨੇ ਲੰਘ ਜਾਂਦੇ ਸਨ ਅਤੇ ਉਸ ਦੇ ਚਾਚਾ ਜਾਨ ਉਸ ਨਾਲ ਮਿਲਣ ਨਹੀਂ ਆਉਂਦੇ ਸਨ। ਅੱਜ ਵੀ ਉਹ ਆਪਣੇ ਉਸ ਨਾਲ ਆਪਣੇ ਬੇਟੇ ਅਮਨ ਨਾਲ ਰਿਸ਼ਤਾ ਤੈਅ ਕਰਨ ਦੀ ਗੱਲ ਕਹਿ ਕੇ ਗਏ ਸਨ। ਉਹ ਉਦਾਸ ਜਿਹੀ ਹੋ ਗਈ ਸੀ। ਉਸ ਨੇ ਅਮਨ ਨੂੰ ਨਹੀਂ ਸੀ ਵੇਖਿਆ, ਨਾ ਹੀ ਉਹ ਕਦੇ ਇੱਥੇ ਆਇਆ ਸੀ। ਉਸ ਨੂੰ ਤਾਂ ਬਸ ਇਹੀ ਯਾਦ ਸੀ ਕਿ ਉਸ ਦਾ ਨਿਕਾਹ ਬਚਪਨ ਵਿੱਚ ਉਸ ਦੇ ਮਾਮਾ ਜਾਦ ਨਾਲ ਹੋਇਆ ਸੀ ਅਤੇ ਉਹ ਤਾਂ ਉਸ ਦਾ ਨਾਮ ਵੀ ਨਹੀਂ ਜਾਣਦੀ ਸੀ ਅਤੇ ਨਾ ਹੀ ਉਸ ਕੋਲ ਉਸ ਨਿਕਾਹ ਦਾ ਕੋਈ ਸਬੂਤ ਸੀ। ਉਹ ਡੂੰਘਾ ਸਾਹ ਭਰਦੀ ਉੱਠ ਬੈਠੀ। ਚਾਚਾ ਜਾਨ ਸਹੀ ਕਹਿੰਦੇ ਹਨ, ਬਚਪਨ ਦੇ ਨਿਕਾਹ ਦੀ ਕੋਈ ਵੈਲਿਊ ਨਹੀਂ ਹੁੰਦੀ। ਚਾਚਾ ਜਾਨ ਹੀ ਸਾਡੇ ਵੱਡੇ ਹਨ। ਯਕੀਨਨ ਜੋ ਵੀ ਸਾਡੇ ਲਈ ਫੈਸਲਾ ਲੈਣਗੇ, ਉਹੀ ਬਿਹਤਰ ਹੋਵੇਗਾ। ਮੀਰਬ ਆਪਣੇ ਆਪ ਨੂੰ ਸੰਤੁਸ਼ਟ ਕਰਦੀ ਹੋਈ ਅੱਖਾਂ ਮੀਚ ਗਈ, ਪਰ ਨਹੀਂ ਜਾਣਦੀ ਸੀ ਕਿ ਆਉਣ ਵਾਲੇ ਵਕਤ ਵਿੱਚ ਉਸ ਨੂੰ ਕਿੰਨੀ ਵੱਡੀ ਅਜ਼ਮਾਇਸ਼ ਦਾ ਸਾਹਮਣਾ ਕਰਨਾ ਪਵੇਗਾ। ਤੁਸੀਂ ਅਜਿਹਾ ਬਿਲਕੁਲ ਨਹੀਂ ਕਰੋਗੇ ਅਮਨ, ਮੈਂ ਤੁਹਾਨੂੰ ਇਸ ਗੱਲ ਦੀ ਇਜਾਜ਼ਤ ਕਦੇ ਨਹੀਂ ਦੇਵਾਂਗੀ। ਜ਼ਰੀਨ ਨੇ ਦਰਦ ਨਾਲ ਕਹਿੰਦੇ ਹੋਏ ਅਮਨ ਨੂੰ ਵੇਖਿਆ। ਤੂੰ ਮੈਨੂੰ ਰੋਕੇਗੀ? ਐਨਾ ਹੱਕ ਕਦੋਂ ਦਿੱਤਾ ਮੈਂ ਤੈਨੂੰ ਕਿ ਮੇਰੇ ਮਾਮਲਿਆਂ ਵਿੱਚ ਦਖਲ-ਅੰਦਾਜ਼ੀ ਕਰੇ? ਉਹ ਸਰਦ ਲਹਿਜੇ ਵਿੱਚ ਬੋਲਿਆ। ਅਮਨ, ਭੁੱਲੋ ਨਾ, ਮੈਂ ਤੁਹਾਡੀ ਬੀਵੀ ਹਾਂ ਅਤੇ ਤੁਹਾਡੀ ਬੱਚੀ ਦੀ ਮਾਂ ਵੀ ਹਾਂ। ਉਹ ਅੱਥਰੂ ਪੂੰਝਦੀ ਹੋਈ ਕਠੋਰ ਸ਼ਬਦਾਂ ਵਿੱਚ ਲੰਘ ਰਹੀ ਸੀ। ਤਾਂ ਕੀ ਤੈਨੂੰ ਹੱਕ ਮਿਲ ਗਿਆ ਮੇਰੇ ਮਾਮਲਿਆਂ ਵਿੱਚ ਬੋਲਣ ਦਾ? ਉਹ ਦੰਦ ਮੀਚ ਕੇ ਬੋਲਿਆ। ਇੱਕ ਗੱਲ ਮੇਰੀ ਕੰਨ ਖੋਲ੍ਹ ਕੇ ਸੁਣ ਲੈ ਜ਼ਰੀਨ, ਕਿ ਮੈਂ ਆਪਣੇ ਪਾਪਾ ਲਈ ਕੁਝ ਵੀ ਕਰ ਸਕਦਾ ਹਾਂ, ਆਪਣੀ ਜਾਨ ਵੀ ਦੇ ਸਕਦਾ ਹਾਂ ਅਤੇ ਇਹ ਗੱਲ ਮੈਂ ਤੈਨੂੰ ਵਿਆਹ ਦੀ ਪਹਿਲੀ ਰਾਤ ਤੋਂ ਹੀ ਸਮਝਾ ਰੱਖੀ ਹੈ ਕਿ ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਪਾਪਾ ਹਨ ਅਤੇ ਹੁਣ ਵੀ ਮੈਂ ਉਹੀ ਗੱਲ ਕਹਿ ਰਿਹਾ ਹਾਂ ਕਿ ਮੇਰੇ ਪਾਪਾ ਦਾ ਕਿਹਾ ਮੇਰੇ ਲਈ ਪੱਥਰ ਦੀ ਲਕੀਰ ਹੈ, ਸਮਝੀ ਤੂੰ? ਉਹ ਉਸ ਨੂੰ ਬਾਂਹ ਤੋਂ ਫੜ ਕੇ ਝੰਜੋੜਦੇ ਹੋਏ ਬੋਲਿਆ। ਮੈਂ ਕਦੋਂ ਕਿਹਾ ਕਿ ਤੁਸੀਂ ਆਪਣੇ ਪਾਪਾ ਨੂੰ ਪਿਆਰ ਨਾ ਕਰੋ? ਤੁਸੀਂ ਉਹਨਾਂ ਨੂੰ ਟੁੱਟ ਕੇ ਪਿਆਰ ਕਰੋ। ਅੱਜ ਤੱਕ ਤੁਸੀਂ ਉਹਨਾਂ ਦੀਆਂ ਸਾਰੀਆਂ ਗੱਲਾਂ ਵੀ ਮੰਨੀਆਂ ਹਨ, ਪਰ ਇਸ ਵਾਰ ਤੁਸੀਂ ਮੇਰੀ ਜਾਨ ਲੈ ਰਹੇ ਹੋ ਅਮਨ। ਉਹ ਬੇਬਸੀ ਦੀ ਤਸਵੀਰ ਬਣੀ ਖੜ੍ਹੀ ਸੀ। ਅਮਨ ਉਸ ਦੇ ਚਿਹਰੇ 'ਤੇ ਦਰਦ ਵੇਖਦਾ ਇਸ ਵਾਰ ਥੋੜ੍ਹੀ ਨਰਮੀ ਨਾਲ ਉਸ ਵੱਲ ਵਧਿਆ। ਦੇਖ ਜ਼ਰੀਨ, ਮੈਂ ਸਿਰਫ਼ ਪਾਪਾ ਦੀ ਖੁਸ਼ੀ ਦੀ ਖਾਤਰ ਇਹ ਸਭ ਕਰ ਰਿਹਾ ਹਾਂ, ਪਰ ਮੈਂ ਵਾਅਦਾ ਕਰਦਾ ਹਾਂ ਤੇਰਾ ਅਤੇ ਜੈਨੀ ਦਾ ਹੱਕ ਮੈਂ ਕਦੇ ਨਹੀਂ ਖੋਵਾਂਗਾ। ਜੋ ਮੁਕਾਮ ਤੇਰਾ ਹੈ, ਉਹ ਤੇਰਾ ਹੀ ਰਹੇਗਾ। ਉਹ ਉਸ ਦਾ ਚਿਹਰਾ ਥਾਮ ਕੇ ਬੋਲਿਆ। ਮੈਨੂੰ ਕੋਈ ਮੁਕਾਮ ਨਹੀਂ ਚਾਹੀਦਾ। ਜ਼ਰੀਨ ਨੇ ਗੁੱਸੇ ਵਿੱਚ ਉਸਦੇ ਦੋਵੇਂ ਹੱਥ ਝਟਕ ਦਿੱਤੇ, ਜਿਸ 'ਤੇ ਅਮਨ ਨੇ ਬੁੱਲ੍ਹ ਸੀ ਕੇ ਗੁੱਸੇ ਨਾਲ ਉਸ ਨੂੰ ਵੇਖਿਆ। ਮੈਨੂੰ ਸਿਰਫ਼ ਤੂੰ ਚਾਹੀਦਾ ਹੈ ਅਮਨ, ਮੈਂ ਤੈਨੂੰ ਕਿਸੇ ਨਾਲ ਵੰਡ ਨਹੀਂ ਸਕਦੀ। ਉਹ ਉਸ ਦੀ ਛਾਤੀ 'ਤੇ ਕਮੀਜ਼ ਨੂੰ ਮੁੱਠੀਆਂ ਵਿੱਚ ਫੜ ਕੇ ਬਰਦਾਸ਼ਤ ਦੀ ਆਖਰੀ ਸੀਮਾ 'ਤੇ ਸੀ। ਤੈਨੂੰ ਕੁਝ ਵੀ ਸਮਝਾਉਣਾ ਬੇਕਾਰ ਹੈ। ਉਹ ਗੁੱਸੇ ਵਿੱਚ ਉਸਦੇ ਹੱਥ ਝਟਕਦਾ ਪਿੱਛੇ ਹਟਿਆ ਅਤੇ ਕਮਰੇ ਤੋਂ ਬਾਹਰ ਨਿਕਲਦਾ ਚਲਾ ਗਿਆ, ਜਦਕਿ ਜ਼ਰੀਨ ਪਿੱਛੇ ਰੋਂਦੀ ਰਹਿ ਗਈ। ਉਹ ਕੀ ਕਰਦੀ, ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸ ਦੇ ਵਿਆਹ ਨੂੰ ਅਜੇ ਮੁਸ਼ਕਲ ਨਾਲ ਡੇਢ ਸਾਲ ਹੀ ਹੋਇਆ ਸੀ ਅਤੇ ਹੁਣ ਅਮਨ ਦੂਜਾ ਵਿਆਹ ਕਰਨ ਜਾ ਰਿਹਾ ਸੀ। ਉਹ ਤਾਂ ਕਦੇ ਉਸ ਨਾਲ ਮੁਹੱਬਤ ਦਾ ਦਾਅਵਾ ਕਰਦਾ ਸੀ ਅਤੇ ਅੱਜ ਬਾਪ ਦਾ ਨਾਂ ਲੈ ਕੇ ਮਜਬੂਰੀ ਦਾ ਰੋਣਾ ਰੋਂਦਾ ਹੋਇਆ ਵਿਆਹ ਕਰਨ ਜਾ ਰਿਹਾ ਸੀ। ਜ਼ਰੀਨ ਤੜਫਦੀ ਨਹੀਂ ਤਾਂ ਕੀ ਕਰਦੀ?
ਅਜੇ ਕੁਝ ਮਹੀਨੇ ਪਹਿਲਾਂ ਹੀ ਉਸ ਦੀ ਬੇਟੀ ਦਾ ਜਨਮ ਹੋਇਆ ਸੀ। ਉਹ ਨਰਮ ਅਤੇ ਨਾਜ਼ੁਕ ਰੂੰ ਵਰਗੀ ਬੱਚੀ ਜੀਨੀਆ ਅਮਨ ਇਸ ਵੇਲੇ ਜ਼ਰੀਨ ਦੀ ਗੋਦ ਵਿੱਚ ਸੀ, ਜਿਸ ਨੂੰ ਛਾਤੀ ਨਾਲ ਲਾਈ ਉਹ ਬੁਰੀ ਤਰ੍ਹਾਂ ਰੋਈ ਜਾ ਰਹੀ ਸੀ। ਤੇਜ਼-ਤੇਜ਼ ਕਦਮਾਂ ਨਾਲ ਚੱਲਦਾ ਹੋਇਆ ਉਹ ਤੁਰਕੀ ਏਅਰਪੋਰਟ ਤੋਂ ਬਾਹਰ ਆਇਆ ਸੀ। ਉਸ ਦਾ ਡਰਾਈਵਰ ਗੱਡੀ ਲੈ ਕੇ ਉਸ ਦੀ ਉਡੀਕ ਕਰ ਰਿਹਾ ਸੀ। ਏਅਰਪੋਰਟ ਤੋਂ ਬਾਹਰ ਆਉਣ ਅਤੇ ਫਿਰ ਗੱਡੀ ਵਿੱਚ ਬੈਠਣ ਤੱਕ ਹਰ ਕਿਸੇ ਨੇ ਮੁੜ ਕੇ ਉਸ ਸੁੰਦਰ ਸ਼ਖ਼ਸ ਨੂੰ ਇੱਕ ਵਾਰ ਜ਼ਰੂਰ ਵੇਖਿਆ ਸੀ, ਜਿਸ ਨੇ ਆਸ-ਪਾਸ ਕਿਸੇ 'ਤੇ ਨਜ਼ਰ ਮਾਰਨਾ ਵੀ ਜ਼ਰੂਰੀ ਨਹੀਂ ਸਮਝਿਆ ਸੀ। ਹੁਣ ਉਹ ਗੱਡੀ ਨੂੰ ਆਪਣੇ ਅਪਾਰਟਮੈਂਟ ਵੱਲ ਜਾਂਦੇ ਵੇਖ ਰਿਹਾ ਸੀ। ਉਹ ਅਠਾਈ ਸਾਲ ਦਾ ਰਾਹਿਬ ਸ਼ਾਹ ਸੀ, ਜੋ ਆਪਣੇ ਖ਼ਾਨਦਾਨ ਦਾ ਸਭ ਤੋਂ ਸੁੰਦਰ ਮਰਦ ਸੀ। ਕਿੰਨੀਆਂ ਕੁੜੀਆਂ ਦਾ ਉਹ ਕਿਰਜ਼ ਸੀ। ਆਫ਼ਿਸ ਵਿੱਚ ਹਰ ਕੁੜੀ ਉਸ ਦੀ ਪਰਸਨੈਲਿਟੀ ਅਤੇ ਉਸ ਦੇ ਨਰਮ ਮਿਜ਼ਾਜ ਦੀ ਵਜ੍ਹਾ ਨਾਲ ਉਸ ਦਾ ਸਤਿਕਾਰ ਕਰਦੀ ਸੀ ਅਤੇ ਉਹ ਵੀ ਹਰ ਕੁੜੀ ਦੀ ਇੱਜ਼ਤ ਕਰਦਾ ਸੀ ਅਤੇ ਕਦੇ ਨਜ਼ਰ ਉਠਾ ਕੇ ਉਹਨਾਂ ਨੂੰ ਨਹੀਂ ਵੇਖਦਾ ਸੀ। ਇਹੀ ਵਜ੍ਹਾ ਸੀ ਕਿ ਉਹ ਹਰ ਦਿਲ ਅਜ਼ੀਜ਼ ਸੀ। ਇੰਨੀਆਂ ਖੂਬੀਆਂ ਦੇ ਬਾਵਜੂਦ ਕਮੀਆਂ ਤਾਂ ਹਰ ਇਨਸਾਨ ਵਿੱਚ ਹੁੰਦੀਆਂ ਹਨ ਅਤੇ ਕੁਝ ਕਮੀਆਂ ਰਾਹਿਬ ਸ਼ਾਹ ਵਿੱਚ ਵੀ ਸਨ। ਉਹ ਬਹੁਤ ਜ਼ਿੱਦੀ ਸੀ ਅਤੇ ਇਹੀ ਜ਼ਿੱਦ ਉਸ ਦੀਆਂ ਸਾਰੀਆਂ ਖੂਬੀਆਂ 'ਤੇ ਭਾਰੀ ਪੈ ਜਾਂਦੀ ਸੀ, ਕਿਉਂਕਿ ਆਪਣੀ ਜ਼ਿੱਦ ਅੱਗੇ ਉਹ ਕਿਸੇ ਦੀ ਵੀ ਨਹੀਂ ਸੁਣਦਾ ਸੀ। ਜ਼ਿੰਦਗੀ ਵਿੱਚ ਜੇ ਉਹ ਕਿਸੇ ਦੀ ਸੁਣਦਾ ਸੀ ਤਾਂ ਉਹ ਸਨ ਉਸ ਦੇ ਆਗਾ ਜਾਨ। ਜੇ ਆਗਾ ਜਾਨ ਸਾਹਮਣੇ ਹੋਣ ਅਤੇ ਰਾਹਿਬ ਆਪਣੇ ਆਪ 'ਤੇ ਕਾਬੂ ਨਾ ਰੱਖ ਸਕੇ ਤਾਂ ਉਹ ਰਾਹਿਬ ਹੀ ਨਹੀਂ ਸੀ। ਉਸ ਦੇ ਗੁੱਸੇ ਨੂੰ ਕਾਬੂ ਕਰਨ ਦੀ ਤਾਕਤ ਸਿਰਫ਼ ਅਤੇ ਸਿਰਫ਼ ਆਗਾ ਜਾਨ ਕੋਲ ਸੀ। ਇਸ ਵੇਲੇ ਉਸ ਦੀ ਗੱਡੀ ਉਸ ਦੇ ਸੁੰਦਰ ਅਪਾਰਟਮੈਂਟ ਵਿੱਚ ਦਾਖ਼ਲ ਹੋ ਚੁੱਕੀ ਸੀ। ਇਸ ਵਾਰ ਉਹ ਬਹੁਤ ਕੁਝ ਸੋਚ ਕੇ ਤੁਰਕੀ ਆਇਆ ਸੀ ਅਤੇ ਇਹ ਇਰਾਦਾ ਲੈ ਕੇ ਆਇਆ ਸੀ ਕਿ ਇਸ ਵਾਰ ਆਪਣਾ ਮਕਸਦ ਜ਼ਰੂਰ ਪੂਰਾ ਕਰੇਗਾ। ਉਹ ਅੰਦਰ ਆਉਂਦੇ ਹੀ ਆਪਣੀ ਟਾਈ ਦੀ ਗੰਢ ਢਿੱਲੀ ਕਰਦਾ ਹੋਇਆ ਸਫ਼ੇਦ ਕਮੀਜ਼ ਦੇ ਬਟਨ ਖੋਲ੍ਹਦਾ ਅੰਦਰ ਚਲਾ ਗਿਆ। ਉਸ ਨੂੰ ਸ਼ਾਵਰ ਲੈਣਾ ਸੀ। ਸ਼ਾਵਰ ਲੈਣਾ ਉਸ ਦਾ ਪਸੰਦੀਦਾ ਸ਼ੌਕ ਸੀ। ਲਗਭਗ ਦਿਨ ਵਿੱਚ ਪੰਜ ਤੋਂ ਛੇ ਵਾਰ ਉਹ ਜ਼ਰੂਰ ਨਹਾਉਂਦਾ ਸੀ। ਆਪਣੀ ਕਮੀਜ਼ ਉਤਾਰ ਕੇ ਦੂਰ ਸੁੱਟਦਾ ਹੋਇਆ ਉਹ ਹੁਣ ਬੈਲਟ ਕੱਢ ਰਿਹਾ ਸੀ। ਸ਼ਾਵਰ ਦੇ ਠੰਡੇ ਪਾਣੀ ਦੇ ਹੇਠਾਂ ਖੜ੍ਹਾ ਉਹ ਵਾਲਾਂ ਵਿੱਚ ਸ਼ੈਂਪੂ ਲਾਉਂਦਾ ਹੋਇਆ ਉਹਨਾਂ ਨੂੰ ਸ਼ਾਵਰ ਦੇ ਪਾਣੀ ਹੇਠ ਕਰਕੇ ਡੂੰਘਾ ਸਾਹ ਭਰਿਆ। ਇਸ ਵਾਰ ਜਾਵੋਗੇ ਤਾਂ ਆਪਣਾ ਮਕਸਦ ਜ਼ਰੂਰ ਪੂਰਾ ਕਰਨਾ, ਇਹ ਤੁਹਾਡੇ ਆਗਾ ਜਾਨ ਦਾ ਹੁਕਮ ਹੈ। ਉਹਨਾਂ ਦੀਆਂ ਗੱਲਾਂ ਯਾਦ ਕਰਦਾ ਉਹ ਆਪਣੀਆਂ ਬੰਦ ਅੱਖਾਂ ਇੱਕ ਵਾਰ ਫਿਰ ਖੋਲ੍ਹ ਗਿਆ। ਉਸ ਦੀਆਂ ਪਾਰਦਰਸ਼ੀ ਅੱਖਾਂ ਇਸ ਵੇਲੇ ਲਾਲ ਹੋ ਰਹੀਆਂ ਸਨ। ਉਹ ਤਿੱਖੇ ਨੈਣ ਨਕਸ਼ ਵਾਲਾ ਮਰਦ ਇਸ ਵੇਲੇ ਦਿਲ ਅਤੇ ਦਿਮਾਗ ਦੀ ਜੰਗ ਵਿੱਚ ਆਪਣੇ ਆਪ ਨੂੰ ਪਿਛਲੇ ਘੰਟੇ ਤੋਂ ਠੰਡੇ ਪਾਣੀ ਵਿੱਚ ਭਿਉਂਦਾ ਜਾ ਰਿਹਾ ਸੀ। ਆਗਾ ਜਾਨ ਦਾ ਹਰ ਹੁਕਮ ਸਿਰ ਅੱਖਾਂ 'ਤੇ। ਉਹ ਹੱਥ ਵਧਾ ਕੇ ਟੂਟੀ ਬੰਦ ਕਰਦਾ ਕੱਪੜੇ ਪਹਿਨ ਕੇ ਬਾਹਰ ਆਇਆ। ਹੁਣ ਆਈਨੇ ਦੇ ਸਾਹਮਣੇ ਖੜ੍ਹਦੇ ਹੋਏ ਉਹ ਆਪਣੇ ਵਾਲ ਸੁਕਾ ਰਿਹਾ ਸੀ। Now it's time for first meeting. ਉਹ ਦਿਲ ਹੀ ਦਿਲ ਵਿੱਚ ਕਹਿੰਦਾ ਹੋਇਆ ਅਲਮਾਰੀ ਵੱਲ ਵਧਿਆ ਅਤੇ ਆਪਣਾ ਡਰੈਸ ਕੱਢਣ ਲੱਗਾ। ਕੀ ਮਸਲਾ ਹੈ ਤੇਰੀ ਬੀਵੀ ਦਾ? ਉਸ ਨੂੰ ਚੈਨ ਨਹੀਂ। ਅਸਦ ਸਾਹਬ ਅਮਨ 'ਤੇ ਬੁਰੀ ਤਰ੍ਹਾਂ ਭੜਕ ਚੁੱਕੇ ਸਨ। ਮਾਫ਼ੀ ਮੰਗਦਾ ਹਾਂ ਪਾਪਾ ਜਾਨ, ਉਹ ਬੱਸ ਐਵੇਂ ਹੀ, ਤੁਸੀਂ ਉਸ ਦੀਆਂ ਗੱਲਾਂ 'ਤੇ ਧਿਆਨ ਨਾ ਦਿਓ।
ਅੱਜ ਸਵੇਰੇ ਨਾਸ਼ਤੇ ਦੀ ਮੇਜ਼ 'ਤੇ ਹੋਈ ਬਦਤਮੀਜ਼ੀ ਦੀ ਵਜ੍ਹਾ ਨਾਲ ਆਸਦ ਸਾਹਬ ਗੁੱਸੇ ਵਿੱਚ ਸਨ। ਜਦੋਂ ਸਵੇਰੇ-ਸਵੇਰੇ ਜ਼ਰੀਨ ਆਪਣਾ ਕੇਸ ਲੈ ਕੇ ਆਸਦ ਜੀ ਕੋਲ ਆਈ ਸੀ, ਇੱਕ ਉਮੀਦ ਨਾਲ ਕਿ ਸ਼ਾਇਦ ਉਹ ਅਮਨ ਦੇ ਪਾਪਾ ਨੂੰ ਮਨਾ ਲਵੇ ਤਾਂ ਇਹ ਵਿਆਹ ਰੁਕ ਜਾਵੇ। ਉਸ ਵੇਲੇ ਆਸਦ ਸਾਹਬ ਨਾਸ਼ਤਾ ਕਰ ਰਹੇ ਸਨ, ਜਦੋਂ ਉਹ ਠੀਕ ਸਾਹਮਣੇ ਆ ਕੇ ਖੜ੍ਹੀ ਹੋ ਗਈ ਸੀ। ਅੰਕਲ, ਮੈਂ ਤੁਹਾਨੂੰ ਕਹਿ ਰਹੀ ਹਾਂ, ਪਲੀਜ਼ ਮੇਰੇ 'ਤੇ ਇਹ ਜ਼ੁਲਮ ਨਾ ਕਰੋ, ਮੇਰੀ ਬੱਚੀ 'ਤੇ ਇਹ ਜ਼ੁਲਮ ਨਾ ਕਰੋ, ਮੇਰੇ ਸ਼ੌਹਰ ਨੂੰ ਦੂਜੇ ਵਿਆਹ ਲਈ ਮਜਬੂਰ ਨਾ ਕਰੋ, ਅਸੀਂ ਉਹਨਾਂ ਤੋਂ ਬਿਨਾਂ ਜੀ ਨਹੀਂ ਸਕਦੇ। ਜ਼ਰੀਨ ਰੋਂਦੀ ਹੋਈ ਜੋ ਮੂੰਹ ਵਿੱਚ ਆਇਆ ਕਹਿੰਦੀ ਜਾ ਰਹੀ ਸੀ, ਜਦਕਿ ਆਸਦ ਸਾਹਬ ਗੁੱਸੇ ਅਤੇ ਕਹਿਰ ਭਰੀ ਨਜ਼ਰ ਨਾਲ ਬੇਟੇ ਨੂੰ ਵੇਖ ਰਹੇ ਸਨ, ਜਿਸ ਦੀ ਗੁੱਸਾਈ ਨਜ਼ਰ ਆਪਣੀ ਬੀਬੀ 'ਤੇ ਹੀ ਟਿਕੀ ਸੀ। ਆਸਦ ਸਾਹਬ ਬਿਨਾਂ ਜ਼ਰੀਨ ਦੀ ਕਿਸੇ ਗੱਲ ਦਾ ਜਵਾਬ ਦਿੱਤੇ ਅੰਦਰ ਚਲੇ ਗਏ। ਅਮਨ ਵੀ ਉਹਨਾਂ ਦੇ ਪਿੱਛੇ ਭੱਜਿਆ ਸੀ ਅਤੇ ਹੁਣ ਉਹ ਗੋਡਿਆਂ ਦੇ ਬਲ ਉਹਨਾਂ ਦੇ ਸਾਹਮਣੇ ਬੈਠਾ ਉਹਨਾਂ ਨੂੰ ਆਪਣੇ ਨਾਲ ਦਾ ਯਕੀਨ ਦਿਵਾ ਰਿਹਾ ਸੀ। ਠੀਕ ਹੈ, ਅਸੀਂ ਦੋ ਦਿਨਾਂ ਵਿੱਚ ਤੁਰਕੀ ਲਈ ਨਿਕਲਾਂਗੇ, ਉੱਥੇ ਮੀਰਬ ਨਾਲ ਤੇਰੀ ਮੰਗਣੀ ਹੋਵੇਗੀ ਅਤੇ ਇੱਕ ਮਹੀਨੇ ਬਾਅਦ ਜਦੋਂ ਉਹ ਅਠਾਰਾਂ ਸਾਲ ਦੀ ਹੋ ਜਾਵੇਗੀ, ਤੇਰਾ ਉਸ ਨਾਲ ਨਿਕਾਹ ਕਰ ਦਿੱਤਾ ਜਾਵੇਗਾ। ਉਹ ਆਪਣੀ ਯੋਜਨਾ ਦੱਸਦੇ ਹੋਏ ਹੁਣ ਥੋੜ੍ਹੇ ਸਹਿਜ ਸਨ। ਉਹਨਾਂ ਨੂੰ ਆਪਣੇ ਬੇਟੇ 'ਤੇ ਪੂਰਾ ਭਰੋਸਾ ਸੀ, ਉਹ ਉਹਨਾਂ ਲਈ ਕੁਝ ਵੀ ਕਰ ਸਕਦੇ ਸੀ, ਪਰ ਹੁਣ ਉਸ ਦੀ ਬੀਬੀ ਕਿਤੇ ਕੁਝ ਗੜਬੜ ਨਾ ਕਰ ਦੇ, ਇਸ ਲਈ ਉਹ ਹੁਣ ਇੱਕ ਵੱਡਾ ਕਦਮ ਚੁੱਕਣ ਜਾ ਰਹੇ ਸਨ, ਜਿਸ ਵਿੱਚ ਅਮਨ ਉਹਨਾਂ ਦੇ ਨਾਲ ਸੀ। ਅਮਨ ਤੂਫਾਨ ਵਾਂਗ ਕਮਰੇ ਵਿੱਚ ਦਾਖਲ ਹੋਇਆ ਤਾਂ ਜ਼ਰੀਨ ਜੀਨੀਆ ਨੂੰ ਦੁੱਧ ਪਿਲਾ ਰਹੀ ਸੀ। ਉਹ ਆਪਣੀਆਂ ਮੁੱਠੀਆਂ ਸਖਤੀ ਨਾਲ ਮੀਚ ਗਿਆ। ਜੀਨੀਆ ਦੀ ਵਜ੍ਹਾ ਨਾਲ ਉਹ ਇਸ ਵੇਲੇ ਆਪਣਾ ਉਬਲਦਾ ਗੁੱਸਾ ਰੋਕ ਗਿਆ ਸੀ, ਕਿਉਂਕਿ ਜੀਨੀਆ ਨੂੰ ਦੁੱਧ ਪਿਲਾਉਂਦੇ ਸਮੇਂ ਜ਼ਰਾ ਜਿਹੀ ਵੀ ਆਵਾਜ਼ ਨਾਲ ਉਹ ਡਰ ਕੇ ਰੋਣ ਲੱਗਦੀ ਸੀ ਅਤੇ ਫਿਰ ਦੁੱਧ ਨਹੀਂ ਪੀਂਦੀ ਸੀ। ਆਪਣੀ ਬੇਟੀ ਦੀ ਖਾਤਰ ਉਹ ਆਪਣੇ 'ਤੇ ਕਾਬੂ ਕਰ ਗਿਆ, ਜਦਕਿ ਆਪਣੀ ਹੀ ਅੱਖਾਂ ਦੇ ਸਾਹਮਣੇ ਆਪਣੀ ਮਨਪਸੰਦ ਬੀਬੀ ਨੂੰ ਵੇਖਦਾ ਉਹ ਕਮਰੇ ਵਿੱਚ ਇੱਧਰ-ਉੱਧਰ ਚੱਕਰ ਕੱਟ ਰਿਹਾ ਸੀ। ਜ਼ਰੀਨ ਬੈਠੀ ਹੋਈ ਸੀ, ਇੱਕ ਕਿਰਮ ਨੂੰ ਟੇਕ ਲਗਾਉਂਦੀ ਹੋਈ, ਜੈਨੀਆ ਨੂੰ ਦੁੱਧ ਪਿਲਾਉਂਦੀ ਹੋਈ, ਅੱਖਾਂ ਮੀਟੀ ਹੋਈ। ਉਸ ਦਾ ਖਿੜਿਆ ਹੋਇਆ ਚਿਹਰਾ ਇਸ ਵੇਲੇ ਮੁਰਝਾਇਆ ਹੋਇਆ ਸੀ। ਕਿਤੇ ਵੀ ਗੁਲਾਬੀ ਰੰਗਤ ਨਹੀਂ ਸੀ, ਸਗੋਂ ਉਸ ਦੇ ਚਿਹਰੇ 'ਤੇ ਪੀਲਕ ਛਾਈ ਹੋਈ ਸੀ। ਉਹ ਕਾਫੀ ਸਮੇਂ ਤੋਂ ਬਿਮਾਰ ਜਿਹੀ ਲੱਗ ਰਹੀ ਸੀ। ਬਿਲਕੁਲ ਨਹੀਂ ਲੱਗ ਰਿਹਾ ਸੀ ਕਿ ਇਹ ਉਹੀ ਜ਼ਰੀਨ ਹੈ ਜਿਸ ਨਾਲ ਅਮਨ ਨੇ ਵਿਆਹ ਕੀਤਾ ਸੀ। ਅਮਨ ਨੂੰ ਇੱਕ ਪਲ ਉਸ ਦੀ ਹਾਲਤ ਵੇਖ ਕੇ ਇੱਕ ਪਲ ਲਈ ਦਿਲ ਪਸੀਜ ਗਿਆ। ਉਹ ਕਈ ਦਿਨਾਂ ਤੋਂ ਵੇਖ ਰਿਹਾ ਸੀ ਕਿ ਉਸ ਨੇ ਖਾਣਾ-ਪੀਣਾ ਵੀ ਘਟਾ ਦਿੱਤਾ ਸੀ, ਬਸ ਨਾ ਮਾਤਰ ਹੀ ਖਾਂਦੀ ਸੀ। ਉਹ ਵੀ ਸ਼ਾਇਦ ਜੈਨੀਆ ਨੂੰ ਦੁੱਧ ਨਾ ਪਿਲਾਉਣਾ ਹੁੰਦਾ ਤਾਂ ਸ਼ਾਇਦ ਕਦੇ ਨਾ ਖਾਂਦੀ, ਕਿਉਂਕਿ ਇੰਨੀ ਦਿਨੀਂ ਉਸ ਨੂੰ ਆਪਣਾ ਵੀ ਹੋਸ਼ ਨਹੀਂ ਸੀ। ਉਹ ਹਰ ਵੇਲੇ ਬਸ ਰੋਂਦੀ ਰਹਿੰਦੀ। ਉਸ ਦੀਆਂ ਅੱਖਾਂ ਹਰ ਵਕਤ ਅਮਨ ਤੋਂ ਗੁਹਾਰ ਮੰਗਦੀਆਂ ਜਾਪਦੀਆਂ। ਉਹ ਅੱਖਾਂ ਬੰਦ ਕਰਕੇ ਉਸ ਵੇਲੇ ਜੈਨੀਆ ਨੂੰ ਦੁੱਧ ਪਿਲਾਉਂਦੀ ਹੋਈ ਨੀਂਦ ਦੀ ਆਗੋਸ਼ ਵਿੱਚ ਚਲੀ ਗਈ ਸੀ। ਕਈ ਰਾਤਾਂ ਤੋਂ ਉਹ ਸੁੱਤੀ ਨਹੀਂ ਸੀ। ਸਾਰੀ-ਸਾਰੀ ਰਾਤ ਉਹ ਖੁੱਲ੍ਹੀਆਂ ਅੱਖਾਂ ਨਾਲ ਕਮਰੇ ਦੀ ਛੱਤ ਨੂੰ ਤੱਕਦੀ ਰਹਿੰਦੀ। ਜਦੋਂ ਦਿਲ ਬਹੁਤ ਬੇਚੈਨ ਹੁੰਦਾ ਤਾਂ ਠੰਢ ਦੀ ਪਰਵਾਹ ਕੀਤੇ ਬਿਨਾਂ ਬਾਲਕੋਨੀ ਵਿੱਚ ਚਲੀ ਜਾਂਦੀ। ਸਰਦ ਹਵਾਵਾਂ ਨੂੰ ਆਪਣੇ ਸਰੀਰ 'ਤੇ ਮਹਿਸੂਸ ਕਰਦੀ ਹੋਈ ਉਹ ਹੋਰ ਵੀ ਜ਼ਿਆਦਾ ਬਿਲਕ-ਬਿਲਕ ਕੇ ਰੋ ਪੈਂਦੀ, ਇਹ ਸੋਚ-ਸੋਚ ਕੇ ਕਿ ਅਮਨ ਬਹੁਤ ਜਲਦੀ ਆਪਣੀਆਂ ਰਾਤਾਂ ਕਿਸੇ ਹੋਰ ਨਾਲ ਬਿਤਾਵੇਗਾ। ਉਸ ਨੂੰ ਸੱਪ ਵਾਂਗ ਅੰਦਰ ਹੀ ਅੰਦਰ ਡੰਗ ਮਾਰਦੀ ਸੀ। ਉਹ ਮਰਨ ਦੇ ਨੇੜੇ ਪਹੁੰਚ ਜਾਂਦੀ, ਪਰ ਉਸ ਦਾ ਦਰਦ ਵੰਡਣ ਵਾਲਾ ਕੋਈ ਨਹੀਂ ਸੀ। ਉਹ ਅਮਨ ਨੂੰ ਕਹਿ-ਕਹਿ ਕੇ ਥੱਕ ਚੁੱਕੀ ਸੀ ਅਤੇ ਆਖਰਕਾਰ ਅੱਜ ਮਜਬੂਰ ਹੋ ਕੇ ਉਸ ਨੇ ਆਸਦ ਸਾਹਿਬ ਦੇ ਅੱਗੇ ਹੱਥ ਫੈਲਾ ਦਿੱਤੇ ਸਨ, ਜੋ ਉਸ ਦੀ ਗੱਲ 'ਤੇ ਉਸ ਨੂੰ ਕਹਿਰ ਬਰਸਾਉਂਦੀਆਂ ਨਿਗਾਹਾਂ ਨਾਲ ਵੇਖਦੇ ਹੋਏ ਉੱਠ ਕੇ ਚਲੇ ਗਏ ਸਨ। ਉਹ ਕਮਰੇ ਵਿੱਚ ਅਮਨ ਦਾ ਆਉਣਾ ਮਹਿਸੂਸ ਕਰ ਚੁੱਕੀ ਸੀ, ਪਰ ਉਸ ਵਿੱਚ ਹਿੰਮਤ ਨਹੀਂ ਸੀ ਕਿ ਅੱਖਾਂ ਖੋਲ੍ਹ ਕੇ ਉਸ ਨੂੰ ਵੇਖ ਲਵੇ। ਉਹ ਉਸ ਵੇਲੇ ਹੋਸ਼ੋ-ਹਵਾਸ ਵਿੱਚ ਸੀ ਹੀ ਕਿੱਥੇ? ਉਸ ਦੀਆਂ ਹਿੰਮਤਾਂ ਖ਼ਤਮ ਹੋ ਚੁੱਕੀਆਂ ਸਨ ਅਤੇ ਜੈਨੀਆ ਤੋਂ ਪਹਿਲਾਂ ਹੀ ਉਹ ਨੀਂਦ ਦੀ ਆਗੋਸ਼ ਵਿੱਚ ਚਲੀ ਗਈ। ਅਮਨ ਡਰੈਸਿੰਗ ਰੂਮ ਤੋਂ ਤਿਆਰ ਹੋ ਕੇ ਬਾਹਰ ਨਿਕਲਿਆ ਤਾਂ ਜ਼ਰੀਨ ਨੂੰ ਉਸੇ ਅੰਦਾਜ਼ ਵਿੱਚ ਬੈਠੇ ਵੇਖ ਕੇ ਉਹ ਠਿਠਕ ਗਿਆ, ਜਦੋਂ ਕਿ ਜੈਨੀਆ ਉਸ ਦੀ ਗੋਦ ਵਿੱਚ ਲੇਟੀ ਹੋਈ ਸੁੱਤੀ ਪਈ ਸੀ। ਉਸ ਦੇ ਨਿੱਕੇ-ਨਿੱਕੇ ਗੁਲਾਬੀ ਬੁੱਲ੍ਹਾਂ 'ਤੇ ਦੁੱਧ ਦੀ ਬੂੰਦ ਚਮਕ ਰਹੀ ਸੀ। ਅਮਨ ਜ਼ਰੀਨ ਦੀ ਲਾਪਰਵਾਹੀ 'ਤੇ ਅੰਦਰੋਂ ਪਿਘਲਦਾ ਰਹਿ ਗਿਆ। ਅੱਗੇ ਵਧ ਕੇ ਜੈਨੀਆ ਨੂੰ ਉਸਦੀ ਗੋਦ ਤੋਂ ਲੈਂਦਿਆਂ ਬਹੁਤ ਹੀ ਆਰਾਮ ਨਾਲ ਖੱਟ 'ਤੇ ਲਟਾਇਆ। ਪਲਟ ਕੇ ਜ਼ਰੀਨ ਦੇ ਕੋਲ ਆਇਆ, ਜੋ ਅੱਖਾਂ ਬੰਦ ਕੀਤੇ ਬੇਹੋਸ਼ ਪਈ ਸੀ। ਉਸ ਦੀ ਸ਼ਰਟ ਨੂੰ ਹੇਠਾਂ ਵੱਲ ਕਰਦਿਆਂ ਅਮਨ ਨੇ ਉਸ ਦਾ ਸਿਰ ਸਿਰਹਾਣੇ 'ਤੇ ਰੱਖਿਆ। ਉਸ 'ਤੇ ਚੰਗੀ ਤਰ੍ਹਾਂ ਕੰਬਲ ਪਾਉਂਦਿਆਂ ਉਹ ਉਸ ਦੇ ਚਿਹਰੇ ਨੂੰ ਬੇਖ਼ਿਆਲੀ ਵਿੱਚ ਵੇਖਦਾ ਚਲਿਆ ਗਿਆ। ਇੱਕ ਵਕਤ ਸੀ ਕਿ ਇਹ ਚਿਹਰਾ ਖਿੜਿਆ-ਖਿੜਿਆ ਲੱਗਦਾ ਸੀ ਅਤੇ ਅੱਜ ਉਹ ਸਾਲਾਂ ਦੀ ਬਿਮਾਰ ਲੱਗ ਰਹੀ ਸੀ। ਅਮਨ ਨੇ ਆਪਣਾ ਹੇਠਲਾ ਬੁੱਲ੍ਹ ਬੇਰਹਿਮੀ ਨਾਲ ਕੱਟਿਆ। ਉਹ ਕਿਸੇ ਵੀ ਕੀਮਤ 'ਤੇ ਜ਼ਰੀਨ ਨੂੰ ਤਕਲੀਫ਼ ਨਹੀਂ ਦੇਣਾ ਚਾਹੁੰਦਾ ਸੀ, ਪਰ ਦੇ ਗਿਆ ਸੀ। ਉਹ ਮਜਬੂਰ ਸੀ ਆਪਣੇ ਬਾਪ ਦੀ ਵਜ੍ਹਾ ਨਾਲ। ਉਸ ਨੂੰ ਆਪਣੇ ਬਾਪ ਦੀ ਗੱਲ ਮੰਨਣੀ ਸੀ, ਹਰ ਹਾਲ ਵਿੱਚ ਮੰਨਣੀ ਸੀ, ਕਿਉਂਕਿ ਉਸ ਨੇ ਆਪਣੇ ਬਾਪ ਨਾਲ ਵਾਅਦਾ ਕੀਤਾ ਸੀ। ਜ਼ਰੀਨ ਅਤੇ ਅਮਨ ਦਾ ਵਿਆਹ ਇਸੇ ਸ਼ਰਤ 'ਤੇ ਹੋਇਆ ਸੀ ਕਿ ਜ਼ਿੰਦਗੀ ਵਿੱਚ ਤੁਹਾਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ, ਫਿਰ ਚਾਹੇ ਮੈਂ ਤੁਹਾਡੀ ਜਾਨ ਹੀ ਕਿਉਂ ਨਾ ਮੰਗ ਲਵਾਂ। ਅਮਨ ਨੇ ਉਸ ਵਕਤ ਬਿਨਾਂ ਸੋਚੇ ਸਮਝੇ ਆਪਣੇ ਬਾਪ ਨੂੰ ਆਪਣੀ ਜ਼ੁਬਾਨ ਦੇ ਦਿੱਤੀ ਸੀ ਕਿ ਬਸ ਜ਼ਰੀਨ ਨਾਲ ਵਿਆਹ ਲਈ ਹਾਂ ਕਰ ਦਿਓ, ਅੱਗੇ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਾਂਗਾ। ਅਤੇ ਆਸਦ ਸਾਹਿਬ ਨੇ ਮੁਸਕਰਾਉਂਦੇ ਹੋਏ ਕਿਹਾ ਸੀ, ਬਸ ਇੱਕ ਗੱਲ ਮੰਨ ਲਵੀਂ, ਉਹੀ ਕਾਫ਼ੀ ਹੈ ਤੇਰੇ ਲਈ। ਅਮਨ ਨੂੰ ਉਸ ਵਕਤ ਨਹੀਂ ਪਤਾ ਸੀ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਸੀ। ਆਸਦ ਜੀ ਦਾ ਤਾਂ ਪਹਿਲਾਂ ਤੋਂ ਹੀ ਪਲਾਨ ਸੀ ਕਿ ਉਹ ਅਮਨ ਦਾ ਵਿਆਹ ਮੀਰਬ ਨਾਲ ਕਰਨਗੇ ਤਾਂ ਜੋ ਸਾਰੀ ਜਾਇਦਾਦ ਉਹਨਾਂ ਦੇ ਹੱਥ ਲੱਗ ਜਾਵੇ, ਪਰ ਅਮਨ ਨੇ ਆਪਣੀ ਯੂਨੀਵਰਸਿਟੀ ਦੀ ਸਾਥੀ ਜ਼ਰੀਨ ਨੂੰ ਪਸੰਦ ਕਰ ਲਿਆ ਅਤੇ ਹੁਣ ਵਿਆਹ ਦੀ ਜਿੱਦ ਲੈ ਕੇ ਬੈਠਾ ਸੀ। ਆਸਦ ਸਾਹਿਬ ਇਹ ਵੀ ਜਾਣਦੇ ਸਨ ਕਿ ਅਮਨ ਆਪਣੀ ਗੱਲ ਦਾ ਕਿੰਨਾ ਪੱਕਾ ਹੈ ਅਤੇ ਕਿੰਨਾ ਜਿੱਦੀ ਹੈ, ਜਿੱਦ ਵਿੱਚ ਹੋਵੇ ਤਾਂ ਕੁਝ ਵੀ ਕਰ ਸਕਦਾ ਹੈ। ਇਸ ਲਈ ਉਹਨਾਂ ਨੇ ਜ਼ਰੀਨ ਨੂੰ ਬਹੂ ਬਣਾਉਣ ਦਾ ਫੈਸਲਾ ਕਰ ਲਿਆ, ਪਰ ਉਹਨਾਂ ਨੇ ਸੋਚ ਲਿਆ ਸੀ ਕਿ ਵਕਤ ਆਉਣ 'ਤੇ ਉਹ ਮੀਰਬ ਅਤੇ ਅਮਨ ਦਾ ਨਿਕਾਹ ਜ਼ਰੂਰ ਕਰਨਗੇ ਅਤੇ ਜਾਇਦਾਦ ਆਪਣੇ ਹੱਥਾਂ ਵਿੱਚ ਲੈ ਲੈਣਗੇ। ਉਹ ਉਸ ਨੂੰ ਇੱਕ ਨਜ਼ਰ ਵੇਖਦਾ ਹੋਇਆ ਪਿੱਛੇ ਹਟਦਾ ਬਾਹਰ ਨਿਕਲ ਗਿਆ। ਮੀਰਬ ਨੂਰਜਹਾਂ ਦੀ ਗੱਲ 'ਤੇ ਖਿੜ-ਖਿੜ ਕੇ ਹੱਸ ਰਹੀ ਸੀ। ਉਹ ਬਹੁਤ ਜ਼ਿਆਦਾ ਮਜ਼ਾਕ ਬਣਾਇਆ ਕਰਦੀ ਸੀ ਅਤੇ ਮੀਰਬ ਉਹਨਾਂ ਦੀ ਸੰਗਤ ਵਿੱਚ ਬਹੁਤ ਖੁਸ਼ ਰਹਿੰਦੀ ਸੀ। ਇਸੇ ਵੇਲੇ ਵੀ ਉਹ ਬਰਤਨ ਧੋ ਰਹੀ ਸੀ, ਜਦੋਂ ਕਿ ਮੀਰਬ ਉਹਨਾਂ ਦੇ ਕੋਲ ਕੁਰਸੀ 'ਤੇ ਬੈਠੀ ਉਹਨਾਂ ਨੂੰ ਮਿੱਠੀਆਂ ਨਿਗਾਹਾਂ ਨਾਲ ਵੇਖ ਰਹੀ ਸੀ। "ਚੱਲ ਮੀਰਬ ਬੀਬੀ, ਹੁਣ ਸੌਂ ਜਾ, ਰਾਤ ਬਹੁਤ ਹੋ ਗਈ ਹੈ, ਸਾਡਾ ਕੰਮ ਵੀ ਖ਼ਤਮ ਹੋ ਗਿਆ, ਤੁਸੀਂ ਵੀ ਸਵੇਰੇ ਕਾਲਜ ਜਾਣਾ ਹੈ, ਨਹੀਂ ਤਾਂ ਦੇਰ ਹੋ ਜਾਵੇਗੀ। ਉਹ ਮੀਰਬ ਨੂੰ ਕਹਿੰਦੀ ਹੋਈ ਆਪਣੇ ਹੱਥ ਪੂੰਝਦੀ ਕਿਚਨ ਦੀ ਲਾਈਟ ਬੰਦ ਕਰ ਰਹੀ ਸੀ। ਜੀ ਹੁਕਮ ਜਨਾਬੇ ਆਲੀ। ਮੀਰਬ ਮੁਸਕਰਾਉਂਦੀ ਹੋਈ ਆਪਣੇ ਕਮਰੇ ਵੱਲ ਵਧ ਗਈ। ਮੁਸਕਾਨ ਨੇ ਅਜੇ ਵੀ ਉਸਦੇ ਚਿਹਰੇ ਨੂੰ ਘੇਰਿਆ ਹੋਇਆ ਸੀ। ਉਹ ਖੁਸ਼ ਰਹਿਣ ਦੀ ਵਜ੍ਹਾ ਲੱਭ ਲੈਂਦੀ ਸੀ। ਡਰੈਸਿੰਗ ਟੇਬਲ ਦੇ ਸਾਹਮਣੇ ਬੈਠੀ ਉਹ ਅਜੇ ਵੀ ਨੂਰਜਹਾਂ ਦੀਆਂ ਗੱਲਾਂ 'ਤੇ ਖੁਸ਼ ਹੁੰਦੀ ਹੋਈ ਆਪਣੇ ਚਿਹਰੇ, ਬਾਹਾਂ ਅਤੇ ਹੱਥਾਂ 'ਤੇ ਲੋਸ਼ਨ ਲਗਾ ਰਹੀ ਸੀ ਕਿ ਤਦੇ ਇੱਕਦਮ ਲਾਈਟ ਬੰਦ ਹੋ ਗਈ। ਮੀਰਬ ਇੱਕਦਮ ਆਪਣੀ ਜਗ੍ਹਾ ਤੋਂ ਉੱਠ ਕੇ ਖੜ੍ਹੀ ਹੋਈ ਘਬਰਾ ਕੇ ਪਲਟੀ ਤਾਂ ਕਿਸੇ ਨੇ ਇੱਕਦਮ ਉਸ ਦੀ ਕਮਰ ਵਿੱਚ ਹੱਥ ਪਾ ਕੇ ਆਪਣੇ ਵੱਲ ਖਿੱਚਿਆ। ਇਸ ਤੋਂ ਪਹਿਲਾਂ ਕਿ ਉਹ ਚੀਕਦੀ, ਉਸ ਦੇ ਮੂੰਹ 'ਤੇ ਹੱਥ ਰੱਖ ਦਿੱਤਾ ਗਿਆ। ਉਹ ਆਪਣੀਆਂ ਵੱਡੀਆਂ-ਵੱਡੀਆਂ ਅੱਖਾਂ ਫੈਲਾ ਕੇ ਉਸ ਹਸਤੀ ਨੂੰ ਵੇਖਣ ਦੀ ਕੋਸ਼ਿਸ਼ ਕਰ ਰਹੀ ਸੀ, ਜੋ ਇੰਨੀ ਸਖ਼ਤ ਸੁਰੱਖਿਆ ਵਿੱਚ ਵੀ ਉਸ ਦੇ ਕਮਰੇ ਤੱਕ ਪਹੁੰਚ ਗਿਆ ਸੀ। ਕੁਝ ਦੇਰ ਤਾਂ ਉਹ ਜ਼ੋਰ-ਜ਼ਬਰਦਸਤੀ ਕਰਦੀ ਹੋਈ ਹੱਥ-ਪੈਰ ਚਲਾਉਂਦੀ ਰਹੀ, ਪਰ ਸਾਹਮਣੇ ਵਾਲੇ ਸਖ਼ਤ ਪਕੜ ਵਿੱਚ ਉਹ ਹਿੱਲ ਵੀ ਨਹੀਂ ਸਕਦੀ ਸੀ। ਥੱਕ ਹਾਰ ਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਛੱਡਦੇ ਹੋਏ ਉਹ ਡਰ ਦੇ ਮਾਰੇ ਬਿਲਕੁਲ ਸਖ਼ਤ ਖੜ੍ਹੀ ਹੋ ਗਈ। ਮੈਂ ਹੱਥ ਹਟਾ ਰਿਹਾ ਹਾਂ, ਜੇ ਚੀਕੀ ਤਾਂ ਤੇਰੀ ਆਵਾਜ਼ ਮੈਂ ਫਿਰ ਆਪਣੇ ਬੁੱਲ੍ਹਾਂ ਨਾਲ ਬੰਦ ਕਰ ਦਿਆਂਗਾ ਅਤੇ ਇਸ ਤਰ੍ਹਾਂ ਬੰਦ ਕਰਾਂਗਾ ਕਿ ਤੂੰ ਸਾਹ ਲੈਣ ਦੀ ਵੀ ਮੁਹਤਾਜ ਹੋ ਜਾਵੇਂਗੀ। ਉਸ ਸ਼ਖ਼ਸ ਨੇ ਖੁਰਦਰੇ ਅਤੇ ਸਖ਼ਤ ਲਹਿਜੇ ਵਿੱਚ ਕਹਿੰਦੇ ਹੋਏ ਹੌਲੀ ਨਾਲ ਮੀਰਬ ਦੇ ਬੁੱਲ੍ਹਾਂ ਤੋਂ ਹੱਥ ਹਟਾਇਆ। ਮੀਰਬ ਗਹਿਰਾ ਸਾਹ ਲੈਂਦੀ ਹੋਈ ਖਾਮੋਸ਼ੀ ਨਾਲ ਆਪਣੀ ਜਗ੍ਹਾ 'ਤੇ ਜੰਮੀ ਰਹੀ। ਗੁੱਡ, ਉਹ ਉਸ ਦੇ ਚਿਹਰੇ 'ਤੇ ਥਪਕੀ ਦਿੰਦਾ ਹੋਇਆ ਇਸ ਵਾਰ ਨਰਮ ਲਹਿਜੇ ਵਿੱਚ ਬੋਲਿਆ। ਕੌਣ ਹੋ ਤੁਸੀਂ? ਉਹ ਮੁਸ਼ਕਲ ਨਾਲ ਆਪਣੇ 'ਤੇ ਕਾਬੂ ਪਾਉਂਦੀ ਹੋਈ ਪੁੱਛ ਰਹੀ ਸੀ, ਜਦਕਿ ਹੁਣ ਉਸ ਦਾ ਸਰੀਰ ਪਸੀਨੇ ਨਾਲ ਭਿੱਜਣ ਲੱਗਾ ਸੀ। ਤੇਰਾ ਸਭ ਤੋਂ ਵੱਡਾ ਖ਼ੈਰ-ਖ਼ੁਆਰ, ਸਿਰਫ਼ ਤੇਰਾ, ਉਹ ਉਸ ਦੇ ਚਿਹਰੇ 'ਤੇ ਫੂਕ ਮਾਰਦਾ ਹੋਇਆ ਧੀਮੇ ਲਹਿਜੇ ਵਿੱਚ ਬੋਲਿਆ। ਮੀਰਬ ਨੇ ਝੁਰਝੁਰੀ ਲੈਂਦੀ ਹੋਈ ਨੇ ਆਪਣੀਆਂ ਅੱਖਾਂ ਮੀਚ ਲਈਆਂ। ਉਸ ਦੀ ਕਮਰ ਦੇ ਆਲੇ-ਦੁਆਲੇ ਆਪਣੇ ਦੋਵੇਂ ਹੱਥ ਲਪੇਟਦੇ ਹੋਏ ਉਸ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ। ਮੀਰਬ ਨੇ ਘਬਰਾ ਕੇ ਉਸ ਸ਼ਖ਼ਸ ਵੱਲ ਵੇਖਿਆ, ਜੋ ਇੰਨੀ ਬੇਬਾਕੀ ਨਾਲ ਉਸ ਨੂੰ ਛੂਹ ਰਿਹਾ ਸੀ। ਮੈਨੂੰ ਛੱਡੋ, ਉਹ ਉਸ ਦੇ ਸੀਨੇ 'ਤੇ ਹੱਥ ਮਾਰਦੀ ਹੋਈ ਉਸ ਨੂੰ ਪਿੱਛੇ ਧੱਕਣ ਦੀ ਨਾਕਾਮ ਕੋਸ਼ਿਸ਼ ਕਰਦੀ ਰੋ ਪਈ। ਲਿਟਲ ਸਨ, ਆਵਾਜ਼ ਨਾ ਕੱਢੀਂ, ਨਹੀਂ ਤਾਂ ਰਾਹਿਬ ਸ਼ਾਹ ਦਾ ਉਹ ਰੂਪ ਵੇਖੇਂਗੀ ਜਿਸ ਨੂੰ ਸਹਿਣ ਦੀ ਤੇਰੇ ਵਿੱਚ ਬਿਲਕੁਲ ਵੀ ਤਾਕਤ ਨਹੀਂ। ਉਹ ਉਸ ਦੇ ਬੁੱਲ੍ਹਾਂ 'ਤੇ ਉਂਗਲ ਰੱਖਦਾ ਹੋਇਆ ਠੰਡੇ ਲਹਿਜੇ ਵਿੱਚ ਫੁਸਫੁਸਾ ਕੇ ਉਸ ਨੂੰ ਚੁੱਪ ਕਰਵਾ ਗਿਆ। ਅਸੀਂ ਤੁਹਾਡੀ ਸ਼ਿਕਾਇਤ ਤੁਹਾਡੇ ਚਾਚਾ ਜਾਨ ਨਾਲ ਕਰਾਂਗੇ, ਉਹ ਤੁਹਾਨੂੰ ਪੁਲਿਸ ਦੇ ਹਵਾਲੇ ਕਰ ਦੇਣਗੇ। ਆਪਣੀ ਤਰਫ਼ੋਂ ਹੁਣ, ਉਹ ਉਸ ਨੂੰ ਧਮਕੀ ਦਿੰਦੀ ਹੋਈ ਡਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਰਾਹਿਬ ਦਾ ਹੱਥ ਉਸ ਦੀ ਨਾਜ਼ੁਕ ਗਰਦਨ 'ਤੇ ਚਲਿਆ ਗਿਆ। ਮੀਰਬ ਦਾ ਸਾਹ ਅਟਕ ਗਿਆ। ਲੱਗਦਾ ਹੈ ਆਪਣੇ ਚਾਚਾ ਜਾਨ ਨਾਲ ਪਿਆਰ ਨਹੀਂ ਤੈਨੂੰ, ਜੋ ਮੈਨੂੰ ਧਮਕੀਆਂ ਦੇ ਰਹੀ ਹੈ। ਉਸ ਦੀ ਗੱਲ 'ਤੇ ਮੀਰਬ ਦੇ ਚਿਹਰੇ 'ਤੇ ਸਾਇਆ ਜਿਹਾ ਲਹਿਰ ਆਇਆ। ਪਲੀਜ਼ ਪਿੱਛੇ ਹਟ ਜਾਓ, ਸਾਡੇ ਤੋਂ ਦੂਰ ਰਹੋ, ਉਹ ਬਿਲਕਦੀ ਹੋਈ ਬੋਲੀ। ਦੂਰੀ ਦੀ ਕੋਈ ਵਜ੍ਹਾ ਨਹੀਂ, ਇਸ ਲਈ ਰੋਣਾ ਬੰਦ ਕਰ। ਰਾਹਿਬ ਉਸ ਦੇ ਇਉਂ ਰੋਣ ਤੋਂ ਬੁਰੀ ਤਰ੍ਹਾਂ ਉਲਝਿਆ ਹੋਇਆ ਸੀ, ਪਰ ਮੀਰਬ ਹੋਰ ਵੀ ਜ਼ਿਆਦਾ ਹਿਚਕੀਆਂ ਨਾਲ ਰੋਣ ਲੱਗੀ। ਤੈਨੂੰ ਪਿਆਰ ਦੀ ਭਾਸ਼ਾ ਸਮਝ ਨਹੀਂ ਆਉਂਦੀ? ਉਹ ਫਿਰ ਤੋਂ ਉਸ ਦੇ ਗਲੇ ਦੇ ਚਾਰੇ ਪਾਸੇ ਆਪਣੀ ਪਕੜ ਮਜ਼ਬੂਤ ਕਰਦਾ ਹੋਇਆ ਉਸ ਦਾ ਸਾਹ ਰੋਕ ਗਿਆ। "ਸਾਹ ਲੈ, ਲਿਟਲ ਸਵੈਨ।" ਉਹ ਉਸ ਦੇ ਸਾਹ ਰੁਕਣ 'ਤੇ ਉਸ ਦੇ ਚਿਹਰੇ 'ਤੇ ਆਪਣੀਆਂ ਗਰਮ ਸਾਹਾਂ ਖਿਲਾਰਦਾ ਉਸ ਦਾ ਪਸੀਨਾ ਛੁਡਾ ਗਿਆ। "ਸਾਨੂੰ ਤੁਹਾਡੇ ਤੋਂ ਡਰ ਲੱਗ ਰਿਹਾ ਹੈ।" ਉਹ ਧੀਰੇ ਜਿਹੇ ਟੁੱਟੇ ਸ਼ਬਦਾਂ ਵਿੱਚ ਬੋਲੀ। "ਡਰਨਾ ਵੀ ਚਾਹੀਦਾ ਹੈ, ਕਿਉਂਕਿ ਮੈਂ ਬਹੁਤ ਖ਼ਤਰਨਾਕ ਹਾਂ ਅਤੇ ਜੇ ਤੂੰ ਮੇਰੇ ਬਾਰੇ ਕਿਸੇ ਨੂੰ ਕੁਝ ਵੀ ਕਿਹਾ ਤਾਂ ਮੈਂ ਤੇਰੇ ਚਾਚਾ ਜਾਨ ਦੀ ਜਾਨ ਆਪਣੇ ਹੱਥਾਂ ਲੈ ਲਵਾਂਗਾ। ਆਈ ਸਵੇਅਰ it. ਇਸ ਨੂੰ ਧਮਕੀ ਨਾ ਸਮਝੀਂ, ਕਿਉਂਕਿ ਪਹਿਲੀ ਮੁਲਾਕਾਤ ਵਿੱਚ ਰਾਹਿਬ ਸ਼ਾਹ ਨੂੰ ਤੂੰ ਹੁਣ ਤੱਕ ਨਹੀਂ ਸਮਝੀ। ਰੋਜ਼ ਦੀਆਂ ਮੁਲਾਕਾਤਾਂ ਦਾ ਸਿਲਸਿਲਾ ਜਦੋਂ ਸ਼ੁਰੂ ਹੋਵੇਗਾ ਤਾਂ ਜਾਣ ਜਾਵੇਂਗੀ।" ਉਸ ਦੇ ਸਰੀਰ ਤੋਂ ਆਉਂਦੀ ਤੇਜ਼ ਪਰਫਿਊਮ ਦੀ ਖੁਸ਼ਬੂ ਮੀਰਬ ਨੂੰ ਆਪਣੇ ਨੱਕ ਵਿੱਚ ਘੁਸਦੀ ਮਹਿਸੂਸ ਹੋਈ। ਤੇਜ਼ ਖੁਸ਼ਬੂ ਨਾਲ ਉਸ ਨੂੰ ਚੱਕਰ ਆਉਣ ਲੱਗੇ। "ਪਲੀਜ਼ ਦੂਰ।" ਉਹ ਬੇ ਬੇਧਿਆਨੀ ਵਿੱਚ ਉਸ ਦੀਆਂ ਦੋਵੇਂ ਬਾਹਾਂ ਨੂੰ ਉਸ ਦੇ ਸੀਨੇ 'ਤੇ ਜਮਾਏ ਹੋਏ ਉਸ ਨੂੰ ਫਿਰ ਤੋਂ ਗੁੱਸਾ ਦਿਵਾ ਗਈ। "ਇੱਕ ਵਾਰ ਕਹੀ ਗੱਲ ਤੈਨੂੰ ਸਮਝ ਨਹੀਂ ਆਉਂਦੀ? ਹੁਣ ਜੇ ਤੂੰ ਮੈਨੂੰ ਪਿੱਛੇ ਧੱਕਿਆ ਤਾਂ ਤਾਂ ਤੇਰੀ ਨਾਜ਼ੁਕੀ ਦਾ ਖ਼ਿਆਲ ਕੀਤੇ ਬਿਨਾਂ ਮੈਂ ਤੇਰੇ ਨਾਲ ਇੱਥੇ ਖੜ੍ਹੇ-ਖੜ੍ਹੇ ਆਪਣਾ ਹੱਕ ਲੈ ਲਵਾਂਗਾ।" ਉਹ ਠੰਡੀ ਆਵਾਜ਼ ਵਿੱਚ ਗੁਰੜਾਇਆ। ਮੀਰਬ ਨੇ ਮੁਸ਼ਕਲ ਨਾਲ ਅੱਖਾਂ ਖੋਲ੍ਹਦੇ ਉਸ ਦੀ ਗੱਲ ਸੁਣੀ। "ਤੁਹਾਡਾ ਪਰਫਿਊਮ ਬਹੁਤ ਤੇਜ਼ ਹੈ।" ਉਹ ਕਹਿੰਦੀ ਹੋਈ ਉਸ ਦੇ ਸੀਨੇ 'ਤੇ ਹੀ ਸਿਰ ਟਿਕਾ ਗਈ। ਆਪਣੀ ਨਾਜ਼ੁਕ ਸ਼ੀਸ਼ੋ ਨੂੰ ਹੋਸ਼ੋ ਹਵਾਸ ਗਵਾਉਣ ਗਵਾਉਂਦਾ ਵੇਖ ਉਸ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਸਮੇਟ ਲਿਆ। ਉਸ ਦਾ ਫੁੱਲਾਂ ਜਿਹਾ ਨਾਜ਼ੁਕ ਸਰੀਰ ਆਪਣੀਆਂ ਬਾਹਾਂ ਵਿੱਚ ਉਠਾ ਕੇ ਉੱਪਰ ਵੱਲ ਉਛਲਦਾ ਹੋਇਆ ਸੀਨੇ ਨਾਲ ਲਗਾਇਆ। ਉਹ ਉਸ ਦਾ ਚਿਹਰਾ ਆਪਣੇ ਚਿਹਰੇ ਦੇ ਨੇੜੇ ਲੈ ਆਇਆ। "ਇੰਨੀ ਨਾਜ਼ੁਕ ਹੈ ਤੂੰ, ਮੇਰਾ ਆਉਣ ਵਾਲੇ ਵਕਤਾਂ ਵਿੱਚ ਕੀ ਹੋਵੇਗਾ?" ਉਸ ਨੇ ਉਸ ਨੂੰ ਬਹੁਤ ਆਰਾਮ ਨਾਲ ਬਿਸਤਰ 'ਤੇ ਲਟਾਇਆ। ਆਪ ਵੀ ਉਸ ਨਾਲ ਲੇਟ ਗਿਆ। ਉਸ ਨੂੰ ਆਪਣੀਆਂ ਬਾਹਾਂ ਵਿੱਚ ਸਖ਼ਤੀ ਨਾਲ ਦਬੋਚੇ ਹੋਏ ਉਹ ਆਪਣੀਆਂ ਅੱਖਾਂ ਮੀਚ ਗਿਆ। ਇਸ ਵਕਤ ਉਸ ਨਾਜ਼ੁਕ ਵਜੂਦ ਨੂੰ ਆਪਣੀਆਂ ਬਾਹਾਂ ਵਿੱਚ ਲਪੇਟੇ ਉਹ ਪਸੀਨੇ ਨਾਲ ਭਿੱਜਣ ਲੱਗਾ ਸੀ। ਪਹਿਲੀ ਵਾਰ ਕਿਸੇ ਔਰਤ ਨੂੰ ਆਪਣੇ ਸੀਨੇ ਨਾਲ ਲਗਾਇਆ ਸੀ। ਉਹ ਕਈ ਵਾਰ ਤੁਰਕੀ ਆ ਚੁੱਕਾ ਸੀ ਅਤੇ ਮੀਰਬ ਨੂੰ ਉਹ ਚੰਗੀ ਤਰ੍ਹਾਂ ਫਾਲੋ ਵੀ ਕਰ ਰਿਹਾ ਸੀ। ਇੱਥੋਂ ਤੱਕ ਕਿ ਉਸ ਨੇ ਉਸ ਦੇ ਕਮਰੇ ਵਿੱਚ ਕੈਮਰਾ ਵੀ ਲਗਵਾਇਆ ਹੋਇਆ ਸੀ, ਬਲਕਿ ਪੂਰੇ ਘਰ ਵਿੱਚ ਜਗ੍ਹਾ-ਜਗ੍ਹਾ ਕੈਮਰੇ ਲੱਗੇ ਹੋਏ ਸਨ। ਉਹ ਇੱਕ ਦਿਨ ਵੀ ਉਸ ਤੋਂ ਦੂਰ ਨਹੀਂ ਰਹਿੰਦਾ ਸੀ। ਤੁਰਕੀ ਵਿੱਚ ਨਾ ਹੁੰਦਾ ਤਾਂ ਵੀ ਉਸ ਦੇ ਆਲੇ-ਦੁਆਲੇ ਤੋਂ ਸੁਰੱਖਿਆ ਗਾਰਡ ਘਰ ਤੋਂ ਨਿਕਲਦੇ ਅਤੇ ਵਾਪਸੀ ਤੱਕ ਉਸ ਦੀ ਹਿਫਾਜ਼ਤ ਕਰਦੇ। ਉਹ ਉਸ ਦੇ ਮਾਮਲੇ ਵਿੱਚ ਬਹੁਤ ਜ਼ਿਆਦਾ ਸੰਵੇਦਨਸ਼ੀਲ ਹੋ ਰਿਹਾ ਸੀ। ਉਹ ਕਮਿਸ਼ਨਰ ਸੀ ਅਤੇ ਨਹੀਂ ਚਾਹੁੰਦਾ ਸੀ ਕਿ ਉਸ ਦੀ ਕਮਿਸ਼ਨਰੀ ਦਾ ਕੋਈ ਫਾਇਦਾ ਉਠਾਵੇ ਅਤੇ ਖੂਬਸੂਰਤ ਤਾਂ ਉਹ ਬਹੁਤ ਸੀ, ਪਰ ਉਸ ਦੇ ਨਾਜ਼ੁਕ ਨਵੇਂ ਨਕਸ਼ ਅਤੇ ਉਸ ਦਾ ਨਾਜ਼ੁਕ ਸਰੀਰ ਜੇ ਕਿਸੇ ਦੀ ਨਜ਼ਰ ਵਿੱਚ ਆਉਂਦਾ ਤਾਂ ਰਾਹਿਬ ਸ਼ਾਹ ਉਸ ਨੂੰ ਮੌਤ ਦੀ ਨੀਂਦ ਸੁਲਾ ਦਿੰਦਾ। ਉਹ ਹੌਲੀ ਜਿਹੀ ਕਸਮਸਾਈ ਅਤੇ ਆਪਣੇ ਆਪ ਨੂੰ ਕਿਸੇ ਮਜ਼ਬੂਤ ਘੇਰੇ ਵਿੱਚ ਮਹਿਸੂਸ ਕਰਦੀ ਹੋਈ ਉਹ ਦਿਲੋਂ ਜਾਨੋਂ ਕੰਬ ਗਈ। ਪਿੱਛੇ ਹਟਦੀ ਹੋਈ ਸਿਰ ਉਠਾ ਕੇ ਉਸ ਨੂੰ ਵੇਖਣ ਲੱਗੀ। ਉਸ ਦੀ ਖੁਸ਼ਬੂ ਫਿਰ ਤੋਂ ਉਸ ਦੇ ਆਲੇ-ਦੁਆਲੇ ਫੈਲਣ ਲੱਗੀ। ਇਸ ਵਾਰ ਮੀਰਬ ਨੇ ਉਸ ਦੀ ਸ਼ਰਟ ਨੂੰ ਮੁੱਠੀਆਂ ਵਿੱਚ ਦਬੋਚਦੇ ਹੋਏ ਦੰਦ ਪੀਸ ਲਏ। "ਸਾਡੇ ਤੋਂ ਦੂਰ ਹਟੋ, ਨਹੀਂ ਤਾਂ ਅਸੀਂ ਤੁਹਾਡੀ ਜਾਨ ਲੈ ਲਵਾਂਗੇ।" ਰਾਹਿਬ ਨੂੰ ਇੰਨੇ ਨੇੜੇ ਪਾ ਕੇ ਉਹ ਦੱਬੀ-ਦੱਬੀ ਚੀਕੀ। "ਜੇ ਤੂੰ ਉਸ ਅਮਨ ਅਸਲ ਨਾਲ ਮੰਗਣੀ ਕੀਤੀ ਜਾਂ ਉਸ ਨੇ ਤੈਨੂੰ ਅੰਗੂਠੀ ਪਹਿਨਾਉਣ ਲਈ ਤੇਰਾ ਹੱਥ ਛੂਹਿਆ ਤਾਂ ਮੈਂ ਤੇਰੇ ਹੱਥ ਵੀ ਤੋੜ ਦਿਆਂਗਾ।"
ਅਤੇ ਉਸ ਦੇ ਵੀ, ਉਸ ਨੂੰ ਵੀ ਜ਼ਿਆਦਾ ਗੁੱਸੇ ਅਤੇ ਸਰਦ ਆਵਾਜ਼ ਵਿੱਚ ਕਹਿੰਦੇ ਹੋਏ ਉਹ ਉਸ ਨੂੰ ਝਟਕੇ ਨਾਲ ਛੱਡਦਾ ਹੋਇਆ ਪਿੱਛੇ ਵੱਲ ਹਟ ਗਿਆ। ਤੁਸੀਂ ਕੌਣ ਹੋ ਸਾਨੂੰ ਰੋਕਣ ਵਾਲੇ? ਮੀਰਬ ਨੂੰ ਉਸ ਦਾ ਧੌਂਸ ਜਮਾਉਣ ਵਾਲਾ ਅੰਦਾਜ਼ਾ ਇੰਜ ਲੱਗਾ। ਹੁਣੇ ਵਕਤ ਆਉਣ ਦਿਓ, ਸਭ ਦੱਸਾਂਗਾ ਕਿ ਮੈਂ ਕੌਣ ਹਾਂ ਅਤੇ ਤੁਹਾਡੇ 'ਤੇ ਕਿੰਨਾ ਹੱਕ ਰੱਖਦਾ ਹਾਂ। ਹੁਣੇ ਜਿੰਨਾ ਕਿਹਾ ਓਨਾ ਕਰੋ, ਨਹੀਂ ਤਾਂ ਅੰਜਾਮ ਦੀ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਉਹ ਮੱਥੇ 'ਤੇ ਬਲ ਦੇ ਕੇ ਬੋਲਦਾ ਖਿੜਕੀ ਤੋਂ ਬਾਹਰ ਛਾਲ ਮਾਰ ਗਿਆ ਸੀ। ਮੀਰਬ ਨੇ ਘਬਰਾ ਕੇ ਖਿੜਕੀ ਤੋਂ ਬਾਹਰ ਵੇਖਿਆ ਤਾਂ ਕੋਈ ਵੀ ਨਹੀਂ ਸੀ। ਉਹ ਇੱਕਦਮ ਗਾਇਬ ਹੋ ਗਿਆ ਸੀ। ਮੀਰਬ ਨੇ ਪਿੱਛੇ ਹੁੰਦੇ ਹੀ ਝਟਕੇ ਨਾਲ ਖਿੜਕੀ ਬੰਦ ਕਰ ਦਿੱਤੀ। ਯਾ ਅੱਲਾ, ਇਹ ਕੌਣ ਸੀ? ਇਸ ਨੂੰ ਤਾਂ ਸਾਡੇ ਬਾਰੇ ਸਭ ਪਤਾ ਸੀ ਕਿ ਸਾਡਾ ਨਾਮ ਵੀ। ਨਹੀਂ, ਉਹ ਤਾਂ ਸਾਨੂੰ ਕੁਝ ਹੋਰ ਕਹਿ ਕੇ ਬੁਲਾ ਰਿਹਾ ਸੀ। ਮੀਰਬ ਦਿਲ 'ਤੇ ਹੱਥ ਰੱਖਦੀ ਉੱਥੇ ਹੀ ਬੈਠਦੀ ਗਈ। ਉਸ ਦੀਆਂ ਅੱਖਾਂ 'ਚੋਂ ਹੁਣ ਹੰਝੂ ਵਗਣ ਲੱਗੇ। ਕੋਈ ਸਾਨੂੰ ਇੰਜ ਕਿਵੇਂ ਆ ਕੇ ਛੂਹ ਸਕਦਾ ਹੈ? ਕਿਸੇ ਨੂੰ ਹੱਕ ਨਹੀਂ ਕਿ ਉਹ ਸਾਨੂੰ ਇਸ ਤਰ੍ਹਾਂ ਛੂਹੇ। ਮੀਰਬ ਬਿਲਕ-ਬਿਲਕ ਕੇ ਰੋ ਪਈ, ਪਰ ਉਹ ਨਹੀਂ ਜਾਣਦੀ ਸੀ ਕਿ ਉਸ ਨੂੰ ਛੂਹਣ ਵਾਲਾ ਕੋਈ ਗੈਰ ਨਹੀਂ, ਉਸ ਦਾ ਬਚਪਨ ਦਾ ਸ਼ੌਹਰ ਸੀ। ਉਸ ਦੀ ਤਬੀਅਤ ਹੁਣ ਖਰਾਬ ਸੀ। ਦੋ ਦਿਨਾਂ ਤੋਂ ਉਹ ਬੁਖਾਰ 'ਚ ਤਪ ਰਹੀ ਸੀ। ਅਮਨ ਨੇ ਉਸ ਦਾ ਬਹੁਤ ਖਿਆਲ ਰੱਖਿਆ ਸੀ, ਪਰ ਉਹ ਬਿਲਕੁਲ ਚੁੱਪ ਹੋ ਗਈ ਸੀ। ਅੱਜ ਰਾਤ ਨੂੰ ਉਹਨਾਂ ਦੀ ਫਲਾਈਟ ਸੀ, ਜਿੱਥੇ ਹੁਣ ਮੀਰਬ ਨਾਲ ਅਮਨ ਦਾ ਨਿਕਾਹ ਹੋਣਾ ਸੀ ਜਾਂ ਮੰਗਣੀ, ਕੁਝ ਪਤਾ ਨਹੀਂ ਸੀ, ਕਿਉਂਕਿ ਇੱਕ ਮਹੀਨੇ ਬਾਅਦ ਉਸਨੇ ਅਠਾਰਾਂ ਸਾਲ ਦੀ ਹੋ ਜਾਣਾ ਸੀ। ਜਾਂ ਸ਼ਾਇਦ ਹੁਣੇ ਉਹ ਸਿਰਫ਼ ਮੀਰਬ ਨੂੰ ਮਿਲਣ ਜਾ ਰਿਹਾ ਸੀ, ਉਸ ਨੂੰ ਯਕੀਨ ਦਿਵਾਉਣ ਲਈ ਕਿ ਉਹ ਉਸ ਨਾਲ ਰਹੇਗਾ। ਦੋ ਦਿਨਾਂ ਤੋਂ ਇਹੀ ਸੋਚ-ਸੋਚ ਕੇ ਉਹ ਪਾਗਲ ਹੋ ਗਈ ਸੀ। ਉਸ ਦਾ ਦਿਮਾਗ ਵੱਖ-ਵੱਖ ਸੋਚਾਂ ਦਾ ਜਾਲ ਬਣਿਆ ਹੋਇਆ ਸੀ। ਉਹ ਅੰਦਰੋਂ ਅੰਦਰੀ ਕੁੜ੍ਹ ਰਹੀ ਸੀ ਅਤੇ ਹੁਣ ਹੋਰ ਸੋਚਣ ਦੀ ਤਾਕਤ ਵੀ ਖਤਮ ਹੋ ਚੁੱਕੀ ਸੀ। ਆਪਣੀ ਮੁਹੱਬਤ ਨੂੰ ਵੰਡਣਾ ਇੰਨਾ ਆਸਾਨ ਨਹੀਂ ਸੀ। ਬਿਸਤਰੇ 'ਤੇ ਟੇਕ ਲਗਾਏ ਹੋਏ ਉਹ ਉੱਠ ਕੇ ਬੈਠੀ ਸੀ ਅਤੇ ਨਾਲ ਲੇਟੀ ਆਪਣੀ ਧੀ ਜੀਨੀਆ ਨੂੰ ਗੋਦੀ 'ਚ ਭਰ ਲਿਆ। ਜੀਨੀਆ ਮਾਂ ਦੀ ਗੋਦੀ 'ਚ ਆਉਂਦੇ ਹੀ ਖੁਸ਼ੀ ਨਾਲ ਹੱਸਣ ਲੱਗੀ ਸੀ, ਜਦਕਿ ਅਮਨ ਦੀ ਗੱਲ ਦਾ ਉਸ ਨੇ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ ਸੀ। ਅਮਨ ਨੇ ਡੂੰਘੀ ਨਜ਼ਰ ਉਸ ਵੱਲ ਵੇਖਿਆ ਅਤੇ ਆਪਣਾ ਬੈਗ ਪੈਕ ਕਰਨ ਲੱਗਾ। ਉਸ ਨੂੰ ਬੈਗ ਪੈਕ ਕਰਦੇ ਵੇਖ ਜ਼ਰੀਨ ਨੂੰ ਆਪਣੇ ਸਰੀਰ 'ਚ ਕੰਡੇ ਚੁੱਭਦੇ ਹੋਏ ਮਹਿਸੂਸ ਹੋਣ ਲੱਗੇ, ਯਾਨੀ ਉਹ ਜ਼ਿਆਦਾ ਦਿਨ ਉੱਥੇ ਨਹੀਂ ਰਹਿਣ ਵਾਲਾ ਸੀ। ਆਪਣਾ ਖਿਆਲ ਰੱਖਣਾ। ਉਹ ਆਪਣੀ ਧੀ ਦੇ ਮੱਥੇ 'ਤੇ ਹਲਕਾ ਜਿਹਾ ਚੁੰਮੀ ਕਰਦਾ ਇੱਕ ਨਜ਼ਰ ਮੂੰਹ ਮੋੜ ਕੇ ਬੈਠੀ ਆਪਣੀ ਪਤਨੀ ਵੱਲ ਵੇਖਣ ਲੱਗਾ। ਅਮਨ ਦਾ ਦਿਲ ਚਾਹਿਆ ਕਿ ਉਹ ਉਸ ਦੇ ਮੱਥੇ 'ਤੇ ਵੀ ਮੁਹੱਬਤ ਦੀ ਮੋਹਰ ਲਗਾ ਦੇ, ਪਰ ਉਹ ਇੰਨੀ ਗੰਭੀਰਤਾ ਨਾਲ ਬੈਠੀ ਸੀ ਕਿ ਸ਼ਾਇਦ ਅਮਨ ਜੇ ਕੁਝ ਵੀ ਕਹਿੰਦਾ ਤਾਂ ਉਹ ਭੜਕ ਜਾਂਦੀ। ਇਸ ਲਈ ਚੁੱਪਚਾਪ ਪਿੱਛੇ ਹਟਦਾ ਹੋਇਆ ਆਪਣਾ ਬੈਗ ਚੁੱਕ ਕੇ ਉਹ ਬਾਹਰ ਨਿਕਲ ਗਿਆ। ਉਸ ਦੇ ਬਾਹਰ ਜਾਂਦੇ ਹੀ ਜ਼ਰੀਨ ਨੇ ਮੂੰਹ ਘੁਮਾ ਕੇ ਦਰਵਾਜ਼ੇ ਵੱਲ ਵੇਖਿਆ। ਹੰਝੂ ਆਪਣੇ ਆਪ ਉਸ ਦੀਆਂ ਅੱਖਾਂ 'ਚੋਂ ਵਗਣ ਲੱਗੇ। ਤਾਂ ਆਖਰਕਾਰ ਉਸਨੇ ਉਸ ਨੂੰ ਛੱਡ ਦਿੱਤਾ ਸੀ। ਸਭ ਕੁਝ ਹੋਵੇਗਾ, ਪਰ ਮੁਹੱਬਤ ਹੁਣ ਦੁਬਾਰਾ ਨਹੀਂ ਹੋਵੇਗੀ। ਉਸਨੇ ਅੱਖਾਂ ਬੰਦ ਕਰਦੇ ਹੋਏ ਆਪਣੇ ਅੰਦਰ ਦੇ ਦਰਦ ਨੂੰ ਅੰਦਰ ਹੀ ਰੱਖਦੇ ਹੋਏ ਇੱਕ ਡੂੰਘਾ ਸਾਹ ਲਿਆ। ਅਮਨ, ਮੈਂ ਤੁਹਾਨੂੰ ਜ਼ਿੰਦਗੀ ਭਰ ਇਸ ਕੰਮ ਲਈ ਮਾਫ਼ ਨਹੀਂ ਕਰਾਂਗੀ, ਆਪਣੀ ਆਖਰੀ ਸਾਹ ਤੱਕ, ਅਤੇ ਤੁਸੀਂ ਜ਼ਿੰਦਗੀ ਭਰ ਇਸ ਲਈ ਪਛਤਾਓਗੇ। ਉਹ ਆਪਣੀ ਧੀ ਨੂੰ ਆਪਣੇ ਸੀਨੇ ਨਾਲ ਲਾਉਂਦੇ ਹੋਏ ਆਪਣੇ ਆਪ 'ਤੇ ਕਾਬੂ ਰੱਖਦੇ ਹੋਏ ਸਖਤ ਦੌਰ 'ਚੋਂ ਗੁਜ਼ਰ ਰਹੀ ਸੀ। ਤੁਸੀਂ ਸਿਰਫ਼ ਮੇਰੇ ਹੋ, ਜੇ ਤੁਸੀਂ ਕਿਸੇ ਹੋਰ ਦਾ ਨਾਂ ਆਪਣੀ ਜ਼ੁਬਾਨ 'ਤੇ ਲਿਆਇਆ ਤਾਂ ਮੈਂ ਤੁਹਾਡੀ ਜ਼ੁਬਾਨ ਕੱਟ ਕੇ ਸੁੱਟ ਦਿਆਂਗਾ। ਆਪਣੇ ਜਜ਼ਬਾਤਾਂ ਅਤੇ ਅਹਿਸਾਸਾਤ ਅਤੇ ਆਪਣੇ ਜਿਸਮ ਦੀ ਹਿਫ਼ਾਜ਼ਤ ਕਰਨੀ, ਜੋ ਸਿਰਫ਼ ਅਤੇ ਸਿਰਫ਼ ਰਾਹਿਬ ਸ਼ਾਹ ਦਾ ਹੈ, ਅਤੇ ਇਸ ਗੱਲ ਨੂੰ ਕਦੇ ਵੀ ਨਾ ਭੁੱਲਣਾ। ਉਹ ਗੁੱਸੇ ਨਾਲ ਬੁਰੀ ਤਰ੍ਹਾਂ ਗਰਜਿਆ ਸੀ। ਅਸੀਂ ਤੁਹਾਡੇ ਨਹੀਂ, ਅਸੀਂ ਤੁਹਾਨੂੰ ਜਾਣਦੇ ਤੱਕ ਨਹੀਂ। ਜਿਸ ਦਿਨ ਜਾਨ ਜਾਊਗੀ, ਉਸ ਦਿਨ ਜਾਨ ਤੋਂ ਜਾਊਗੀ। ਰਾਹਿਬ ਸ਼ਾਹ ਨੇ ਨਸ਼ੀਲੀ ਆਵਾਜ਼ 'ਚ ਕਿਹਾ। ਦੂਰ ਰਹੋ ਸਾਡੇ ਤੋਂ। ਮੀਰਬ ਨੇ ਉਸ ਦਾ ਹੱਥ ਝਟਕ ਦਿੱਤਾ। ਅਗਲੇ ਪਲ ਉਸ ਨੇ ਉਸ ਦੀ ਗਰਦਨ ਨੂੰ ਦਬੋਚ ਲਿਆ। ਮੀਰਬ ਇੱਕ ਬੁਰੇ ਸੁਪਨੇ ਤੋਂ ਘਬਰਾਉਂਦੀ ਹੋਈ ਜਾਗੀ। ਉਹ ਡੂੰਘੀ-ਡੂੰਘੀ ਸਾਹ ਲੈਂਦੀ ਹੋਈ ਕਮਰੇ 'ਚੋਂ ਇੱਧਰ-ਉੱਧਰ ਵੇਖਣ ਲੱਗੀ, ਪਰ ਕਮਰੇ 'ਚ ਕੋਈ ਵੀ ਤਾਂ ਨਹੀਂ ਸੀ। ਚਿਹਰੇ 'ਤੇ ਆਏ ਪਸੀਨੇ ਨੂੰ ਪੂੰਝਦੇ ਹੋਏ ਮੀਰਬ ਨੇ ਡੂੰਘੀ ਸਾਹ ਲਈ। ਯਾਨੀ ਕਿ ਇਹ ਇੱਕ ਸੁਪਨਾ ਸੀ, ਪਰ ਬਹੁਤ ਭਿਆਨਕ ਸੁਪਨਾ। ਉਸ ਨੂੰ ਅਜਿਹਾ ਲੱਗ ਰਿਹਾ ਸੀ ਜਿਵੇਂ ਹੁਣੇ ਹੀ ਉਹ ਉਸ ਸੁਪਨੇ ਦੇ ਪ੍ਰਭਾਵ 'ਚ ਹੋਵੇ। ਰਾਹਿਬ ਸ਼ਾਹ ਫਿਰ ਤੋਂ ਉਸ ਦੇ ਆਸ-ਪਾਸ ਮੌਜੂਦ ਸੀ। ਉਸ ਨੇ ਪੂਰੇ ਕਮਰੇ 'ਚ ਫਿਰ ਤੋਂ ਨਜ਼ਰ ਮਾਰੀ, ਪਰ ਉੱਥੇ ਕੋਈ ਵੀ ਨਹੀਂ ਸੀ। ਰਾਹਤ ਦੀ ਡੂੰਘੀ ਸਾਹ ਲੈਂਦੇ ਹੋਏ ਉਸ ਨੇ ਕੋਲ ਰੱਖੇ ਜੱਗ 'ਚੋਂ ਪਾਣੀ ਦਾ ਗਲਾਸ ਭਰ ਲਿਆ। ਹੁਣੇ ਉਸ ਨੇ ਗਲਾਸ ਮੂੰਹ ਨਾਲ ਲਾਇਆ ਸੀ ਕਿ ਉਸ ਨੇ ਆਪਣੇ ਸਾਹਮਣੇ ਰਾਹਿਬ ਸ਼ਾਹ ਨੂੰ ਖੜ੍ਹਾ ਵੇਖਿਆ ਤਾਂ ਉਸ ਦੇ ਮੂੰਹ 'ਚੋਂ ਪਾਣੀ ਬਾਹਰ ਨਿਕਲ ਗਿਆ। ਉਸ ਨੂੰ ਲੱਗਿਆ ਕਿ ਇਹ ਉਸ ਦਾ ਭਰਮ ਹੈ। ਰਾਹਿਬ ਸ਼ਾਹ ਫਿਰ ਤੋਂ ਉਸ ਦੇ ਕਮਰੇ 'ਚ ਸੀ ਅਤੇ ਅੱਜ ਤਾਂ ਦਿਨ ਦਾ ਵਕਤ ਸੀ। ਉਹ ਇੱਥੇ ਕਿਵੇਂ ਹੋ ਸਕਦਾ ਸੀ? ਕੀ ਹੋਇਆ? ਸੁਪਨੇ 'ਚ ਵੀ ਮੈਨੂੰ ਹੀ ਵੇਖ ਰਹੀ ਸੀ ਨਾ? ਉਸ ਦੇ ਮੱਥੇ 'ਤੇ ਚਮਕਦੀਆਂ ਪਸੀਨੇ ਦੀਆਂ ਬੂੰਦਾਂ ਨੂੰ ਵੇਖਦੇ ਹੋਏ ਉਸ ਨੇ ਕਿਹਾ, ਤੁਸੀਂ ਤੁਸੀਂ ਕਿਉਂ ਵਾਰ-ਵਾਰ ਇੱਥੇ ਆਉਂਦੇ ਹੋ? ਪਲੀਜ਼ ਜਾਓ ਇੱਥੋਂ। ਮੀਰਬ ਨੇ ਕਿਹਾ। ਉਹ ਆਦਮੀ ਜਿਵੇਂ ਹੀ ਉਸ ਦੇ ਨੇੜੇ ਆਇਆ, ਮੀਰਬ ਦੇ ਹੋਸ਼ ਉੱਡਣ ਲੱਗੇ। ਜਾਣੇ ਉਸ ਦੇ ਅੰਦਰ ਅਜਿਹੀ ਕਿਹੜੀ ਤਾਕਤ ਸੀ ਕਿ ਉਹ ਨਾ ਚਾਹੁੰਦੀ ਹੋਈ ਵੀ ਉਸ ਵੱਲ ਖਿੱਚੀ ਜਾ ਰਹੀ ਸੀ। ਹੁਣ ਤੋਂ ਇੱਕ ਘੰਟੇ ਬਾਅਦ ਸਾਡੇ ਦੋਹਾਂ ਦਾ ਨਿਕਾਹ ਹੈ, ਇਸ ਲਈ ਚੁੱਪਚਾਪ ਮੇਰੇ ਨਾਲ ਚੱਲੋ ਅਤੇ ਮੇਰੇ ਨਾਲ ਨਿਕਾਹ ਕਰੋ। ਅਸੀਂ ਤੁਹਾਡੇ ਨਾਲ ਕੋਈ ਨਿਕਾਹ ਨਹੀਂ ਕਰਾਂਗੇ। ਪਲੀਜ਼ ਜਾਓ ਇੱਥੋਂ। ਜੇ ਤੁਸੀਂ ਇਨਕਾਰ ਕੀਤਾ ਤਾਂ ਇਸ ਇਨਕਾਰ ਦੀ ਕੀਮਤ ਤੁਹਾਡੇ ਪਿਆਰੇ ਚਾਚਾ ਜਾਨ ਨੂੰ ਚੁਕਾਉਣੀ ਪਵੇਗੀ, ਜੋ ਅੱਜ ਰਾਤ ਦੀ ਫਲਾਈਟ ਨਾਲ ਤੁਰਕੀ ਆ ਰਹੇ ਹਨ, ਪਰ ਉਹ ਇੱਥੇ ਨਹੀਂ ਪਹੁੰਚਣਗੇ। ਉਹ ਅਤੇ ਉਹਨਾਂ ਦਾ ਬੇਟਾ ਦੋਵੇਂ ਸਿੱਧੇ ਉੱਪਰ ਅੱਲ੍ਹਾ ਕੋਲ ਜਾਣਗੇ ਅਤੇ ਜੇ ਤੁਸੀਂ ਉਹਨਾਂ ਦੀ ਜਾਨ ਦੀ ਸਲਾਮਤੀ ਚਾਹੁੰਦੇ ਹੋ ਤਾਂ ਜਿਵੇਂ ਮੈਂ ਕਹਿ ਰਿਹਾ ਹਾਂ, ਚੁੱਪਚਾਪ ਕਰੋ। ਮੀਰਬ ਇਸ ਤੋਂ ਬਾਅਦ ਜ਼ਿਆਦਾ ਡਰ ਚੁੱਕੀ ਸੀ। ਫਿਰ ਨਾ ਚਾਹੁੰਦੀ ਹੋਈ ਵੀ ਉਹ ਉਸ ਆਦਮੀ ਨਾਲ ਜਾ ਕੇ ਨਿਕਾਹ ਕਰਵਾ ਲਿਆ। ਕਿਸੇ ਨੇ ਵੀ ਉਸ ਤੋਂ ਕੋਈ ਜਾਣਕਾਰੀ ਨਹੀਂ ਲਈ ਸੀ, ਬਸ ਕਬੂਲ ਹੈ ਕਹਿਣ ਨਾਲ ਨਿਕਾਹ ਹੋ ਗਿਆ।